ਜਿਵੇਂ ਹੁਣ ਨਾਲ ਨਾਲ ਚਵਾਈ ਵੀ ਚੱਲੀ ਜਾਂਦੀ ਆ, ਤੇ ਇੱਕ ਗੱਲ ਤੂੰ ਲਾਸਟ ਤੇ ਬੋਲਣ ਲੱਗਾ ਸੀ ਤੇ ਮੈਂ ਤੈਨੂੰ ਕਿਹਾ ਵੀ ਸਟਾਰਟਿੰਗ ਚਲਾਵਾਂਗੇ ਆਪਾਂ, ਉਹ ਗੱਲ ਕਿਹੜੀ ਆ ਆਪਣੀ?
ਹਾਂਜੀ, ਗੱਲ ਇਹ ਆ, ਮੈਂ ਇਹ ਕਹਿੰਦਾ ਵੀ ਜਿਸ ਵੀਰ ਭਰਾ ਨੇ ਕਿਸੇ ਨੇ ਵੀਡੀਓ ਤੇ ਝੋਟੀਆਂ ਮੰਗਾਉਣੀ ਨੇ, ਕੋਈ ਵੀ ਆ ਨਾ ਪਸ਼ੂ ਮੰਗਾਉਣਾ ਆ, ਆਪਾਂ ਉਹ ਤੋਂ ਪੈਸੇ ਨਹੀਂ ਲੈਂਦੇ।
ਹਾਂ, ਠੀਕ ਆ,
ਠੀਕ ਆ ਬਾਈ ਜੀ, ਜਿੰਨਾ ਆਪਾਂ ਦੁੱਧ ਦੱਸਿਆ, ਜਿਵੇਂ ਮੰਨ ਕੇ ਚੱਲ ਵੀ ਇਸ ਮੈਂ ਇਸ ਦਾ ਸੋਲਾਂ ਸਤਾਰਾਂ ਕਿਲੋ ਆਪਾਂ ਦੁੱਧ ਦੱਸਿਆ, ਠੀਕ ਹੈ ਜੀ, ਇਹ ਆਪਾਂ ਭੇਜ ਦਿੰਨੇ ਆ ਉਹਦੇ ਘਰੇ ਜਿਹਦੇ ਵੀ ਹਨਾ ਭੇਜਣੀ ਆ, ਉਹ ਆਪਦੀ ਤਸੱਲੀ ਕਰੇ ਦੋ ਟਾਈਮ ਤਿੰਨ ਟਾਈਮ ਆਪਦੇ ਘਰੇ, ਆਪਦੇ ਘਰੇ ਚੋ ਕੇ ਤਸੱਲੀ ਦੁੱਧ ਕਰੇ ਵੀ ਦੁੱਧ ਜਿਹੜਾ ਹੈ, ਫੇਰ ਪੈਸੇ ਖਾਤੇ ਸਾਡੇ ਪਾ ਦੇ।
ਠੀਕ ਆ ਜੀ। ਆਪਦੇ ਘਰੇ ਸੱਦ ਕੇ ਤੇ ਫੇਰ ਰੁਪਈਏ ਦੇ ਜੇ।
ਦੇਣ ਆਉਣ ਦੀ ਕੀ ਲੋੜ, ਅੱਜ ਕੱਲ੍ਹ ਖਾਤਿਆਂ ਤੇ ਕੰਮ ਚੱਲਦਾ।
ਕਿਆ ਬਾਤ ਆ, ਐਡੀ ਵੱਡੀ ਆਫਰ, ਕਿਆ ਬਾਤ ਆ।
ਬਿਲਕੁਲ ਬਿਲਕੁਲ, ਕਿਉਂਕਿ ਅੱਜ ਕੱਲ੍ਹ ਕੰਮ ਇਹ ਚੱਲੀ ਜਾਂਦਾ, ਲੋਕੀ ਪੈ ਪੈਸੇ ਪਾ ਲੈਂਦੇ ਆ, ਮੱਝਾਂ ਭੇਜ ਦਿੰਦੇ ਆ, ਮੁੜ ਕੇ ਜੇ ਕੋਈ ਉਨੀ ਕੀ ਫੋਨ ਵੀ ਨਹੀਂ ਚੱਕਦੇ। ਆਪਾਂ ਖੁੱਲੀ ਆਫਰ ਕਹਿੰਦੇ ਆ ਵੀ ਮੱਝ ਲੈ ਜਾਓ, ਚੋ ਕੇ ਪਸਮਾ ਕੇ ਤਸੱਲੀ ਕਰਕੇ ਤਿੰਨ ਚਾਰ ਦਿਨ ਜਦੋਂ ਵੀਰ ਕਹਿਣਗੇ।
ਇਹ ਸੌ ਤੇ ਬਾਅਦ ਦੇ ਵਿੱਚ ਰੁਪਈਏ ਪਾਓ।
ਮੇਰੇ ਕੋਲ ਫੋਨ ਲੋਕਾਂ ਦੇ ਮੈਸੇਜ ਪਏ ਆ, ਇਦਾਂ ਭੇਜਦਾ ਮਈਆਂ ਮੈਂ, ਲੋਕਾਂ ਦੇ ਕਹਿੰਦੇ ਬਾਈ ਜੀ ਪੈਸੇ ਪਾ ਦਈਏ ਮੱਝ ਤੁਹਾਡੀ ਰੱਖੀ।
ਵੀ ਸਵਾਦ ਆ ਗਿਆ ਜਦੋਂ ਮੱਝ ਲਈ ਆ ਚੋਧਰੀ dairy farm ਵਾਲਿਆਂ ਤੋਂ।
ਹਾਂ ਬਿਲਕੁਲ ਬਿਲਕੁਲ, ਇਹ 'ਚ ਇਹ 'ਚ ਇਹ 'ਚ ਪਰਦਾ ਕਿਹੜੀ ਗੱਲ ਦਾ ਵੀਰ, ਜਦੋਂ ਆਪਾਂ
ਕਿਆ ਬਾਤ ਆ। ਆਉਂਦੀ ਨਾ ਬਾਲਟੀ ਸੱਜਣੋ ਤਾਂ ਨੂੰ ਸ਼ਾਰਟ ਚ ਵਿਖਾਊਂਗਾ, ਬਾਕੀ ਗੱਲਬਾਤ ਉਹ ਵੀ ਝੋਟੀ ਦਾ ਊੜਾ ਬੰਨਾ ਨਹੀਂ ਕੋਈ। ਧੰਨਵਾਦ, ਜੁੜੇ ਰਹੋ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਜੈਤੀਪੁਰ ਆ ਗਿਆ ਤੇ ਜ਼ਿਲ੍ਹਾ ਆ ਗਿਆ ਸੱਜਣੋ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹਾ ਆ ਗਿਆ ਇੱਥੋਂ।
ਅੰਮ੍ਰਿਤਸਰ ਜ਼ਿਲ੍ਹਾ ਅੰਮ੍ਰਿਤਸਰ।
ਇਦੋਂ ਅੱਗੇ ਸੱਜਣੋ ਗੁਰਦਾਸਪੁਰ ਦੀ ਹੱਦ ਸ਼ੁਰੂ ਹੋ ਜਾਂਦੀ ਹੈ ਤੇ ਅੰਮ੍ਰਿਤਸਰ ਸਾਹਿਬ ਦਾ ਲਾਸਟ ਪਿੰਡ ਮੰਨ ਕੇ ਚੱਲੋ, ਰੋਡ ਦੇ ਬਿਲਕੁਲ ਉੱਤੇ ਆ। ਤੇ ਚੋਧਰੀ ਡੇਅਰੀ ਫਾਰਮ ਦੇ ਨਾਂ ਤੇ ਜੈਤੀਪੁਰ ਦੇ ਵਿੱਚ ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਆ, ਕਿਉਂਕਿ ਵੀਰ ਹਰਾਂ ਦਾ ਨਾਲ ਦੁੱਧ ਦਾ ਵੀ ਕੰਮ ਆ। ਤੁਹਾਨੂੰ ਅੱਜ ਛੇ ਝੋਟੀਆਂ ਜਿਹੜੀਆਂ ਸੱਜਣੋ ਵੀਡੀਓ ਦੇ ਵਿੱਚ ਵਿਖਾਉਣੀਆਂ, ਟੌਪ ਦੇ ਨਗੀਨੇ। ਸਾਰੀ ਗੱਲਬਾਤ ਮਾਲਕ ਨਾਲ ਕਰਾਂਗੇ। ਜਿਹੜਾ ਵੀ ਸੱਜਣੋ ਜਾਨਵਰ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਤੇ ਜਿਹੜੇ ਪੈਸੇ ਖਰਚ ਕਰਨੇ ਆ। ਰਿਕਵੈਸਟ ਬੇਨਤੀ ਇਹ ਆ, ਤੇ ਇੱਕ ਰਿਕਵੈਸਟ ਬੇਨਤੀ ਸੱਜਣੋ ਇਹ ਰਹਿੰਦੀ ਕਿ ਨਵੇਂ ਸੱਜਣ ਜਿਹੜੇ ਪਹਿਲੀ ਵਾਰੀ ਵੀਡੀਓ ਵੇਖੋਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਟੌਪ ਦੀਆਂ ਝੋਟੀਆਂ ਵਿਖਾਉਣ ਲੱਗੇ ਆ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋਊਗਾ।
ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਸ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਤੇ ਐਡਰੈਸ ਮੇਰੇ ਭਰਾ ਦਾ?
ਐਡਰੈਸ ਸਾਡਾ ਪਿੰਡ ਜੈਂਤੀਪੁਰ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ, ਤੇ ਅੰਮ੍ਰਿਤਸਰ ਤੋਂ ਬਟਾਲਾ ਹਾਈਵੇ ਦੇ ਉੱਪਰ ਪਿੰਡ ਹੈ ਜੀ ਜੈਂਤੀਪੁਰ।
ਹਾਂਜੀ, ਮੰਨ ਕੇ ਚੱਲੋ ਵੀ ਗੁਰਦਾਸ ਇਦੋਂ ਅੱਗੇ ਗੁਰਦਾਸਪੁਰ ਲੱਗ ਗਿਆ, ਗੁਰਦਾਸ ਇਹ ਲਾਸਟ ਪਿੰਡ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਆ ਗਿਆ।
ਅਗਲਾ ਪਿੰਡ ਜਿਹੜਾ ਗੁਰਦਾਸਪੁਰ ਜ਼ਿਲ੍ਹੇ 'ਚ ਹੈ ਜੀ, ਇਹ ਲਾਸਟ ਪਿੰਡ ਹੈ ਜੀ। ਹਾਂਜੀ, ਅੰਮ੍ਰਿਤਸਰ ਸਾਹਿਬ ਦੇ।
ਤੇ ਮੋਬਾਈਲ ਨੰਬਰ ਮੇਰੇ ਭਰਾ ਦਾ?
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਇਕਿਆਸੀ ਪੰਜ ਚੌਵੀ ਪੱਚੀ।
ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਆਪਣਾ ਨਾਲ ਵਪਾਰ ਆ ਤੇ ਨਾਲ ਹੀ ਦੁੱਧ ਦਾ ਕੰਮ ਆ, Chaudhary dairy farm, ਸਾਰੇ ਭੈਣਾਂ ਭਰਾ ਇੱਥੇ ਜਾਣਦੇ ਆ।
ਹਾਂਜੀ, ਤੋਦਾ Chaudhary dairy farm. ਹਾਂਜੀ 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 ਵੀਰ ਜੀ ਜਾਣਦੇ ਆ ਜੀ।
ਠੀਕ ਆ। ਤੇ ਵੀਰੇ ਜੇ ਆਹ ਝੋਟੀ ਦੀ ਗੱਲ ਕਰੀਏ ਤਾਂ ਕਿਹੜਾ ਸੂਆ ਸੂਈ ਆ?
ਇਹ ਵੀਰ ਜੀ ਪਹਿਲਣ ਹੈ ਜੀ, ਪਹਿਲੇ ਸੂਏ ਆ ਝੋਟੀ ਨੂੰ, ਸੂਈ ਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਆ ਜੀ, ਤੇ
ਠੀਕ ਆ, ਪਲੂਣ ਝੋਟੀ ਸੂਈ ਆ ਤੇ ਤੇਰਾਂ ਚੌਦਾਂ ਦਿਨ ਸੂਈ ਨੂੰ ਹੋ ਗਏ, ਮੂੰਹੋਂ ਚੌਗੀ, ਕਿਆ ਬਾਤ ਆ।
ਚੌਗੀ ਆ ਮੂੰਹੋਂ ਜੀ। ਹਾਂਜੀ, ਤੇ ਦੁੱਧ ਜੇ ਆਪਾਂ ਇਹ ਵੇਲੇ ਦੱਸੀਏ ਤੇ ਤੇਰਾਂ ਕਿੱਲੋ ਦੁੱਧ ਜਿਹੜਾ ਆਪਣਾ ਕੰਡੇ ਵਾਲਾ ਦੁੱਧ ਜਿਹਨੂੰ ਕਹਿ ਸਕਦੇ ਆਪਾਂ।
ਤੇ ਹਾਂਜੀ, ਇਹਦੇ ਕੋਲੇ ਤੇਰਾਂ ਕਿਲੋ ਦੁੱਧ ਕੰਡੇ ਤੇ ਐ ਰੱਖਦੀ ਜਿਹੜਾ ਤੱਕੜੀ ਤੇ ਆਉਂਦਾ।
ਹਾਂਜੀ ਬਿਲਕੁਲ।
ਤੇ ਵੀਰੇ ਇਹਦੇ ਕੋਲੇ ਬੱਚਾ ਕੀ ਆ?
ਬੱਚਾ ਤਾਂ ਵੀਰੇ ਕੱਟਾ ਹੀ ਹੈ ਮਗਰ ਮੈਨੂੰ ਲੱਗਦਾ, ਬਹੁਤ ਬਹੁਤਾ ਵੇਖਿਆ ਨਹੀਂ ਪਤਾ।
ਵੇਖ ਲਓ, ਚੈੱਕ ਕਰ ਲਓ ਮਾੜਾ ਜਿਹਾ।
ਵੇਖੀ ਬੱਚਾ ਕੱਟਾ ਮੱਚ ਮਗਰ ਇਹਦੇ।
ਇਹਦੇ ਮਗਰ ਆ ਗਿਆ ਕੱਟਾ।
ਹਾਂਜੀ,
ਠੀਕ ਆ ਵੀਰੇ, ਠੀਕ ਆ। ਤੇ ਵੀਰੇ ਦੁੱਧ ਫਿਰ ਹਜੇ ਮਾਲਕ ਦੀ ਕਿਰਪਾ ਨਾਲ ਵਧੂ
ਦੁੱਧ ਵੇਖੋ ਬਿਲਕੁਲ ਵਧੂਗੀ ਜੀ, ਕਿਉਂਕਿ ਪਲੂਣ ਕੱਟੀ ਆ ਜੇ ਤੇਰਾਂ ਚੌਦਾਂ ਦਿਨਾਂ ਦੇ ਵਿੱਚ ਪੂਰੀ ਦੁੱਧ ਤੇ ਆਉਂਦੇ ਵੀ ਨਹੀਂ ਜਾਨਵਰ, ਤੁਹਾਨੂੰ ਸਭ ਨੂੰ ਸਭ ਨੂੰ ਪਤਾ ਮਹੀਨਾ ਤਾਂ ਲਗਭਗ ਲੱਗ ਹੀ ਜਾਂਦਾ ਜੀ।
ਇਹਨੂੰ, ਹਾਂ ਮਹੀਨਾ ਲੱਗ ਜਾਂਦਾ ਹਨਾ।
ਪਰ ਠੀਕ ਆ, ਕਰਮ ਵਾਲੀ ਥੱਲੇ ਹੁਣ ਵੀ ਦੁੱਧ ਚੰਗਾ ਆ, ਤੇਰਾਂ ਕਿਲੋ ਦੁੱਧ ਪਲੂਣ ਕੱਟੀ ਨੂੰ ਬਥੇਰਾ ਹੁੰਦਾ ਆ, ਚਾਰ ਦੰਦ ਆ ਮੂੰਹ।
ਠੀਕ ਆ, ਬਹੁਤ ਹੁੰਦਾ ਕਹਿ ਹੀ ਦੇਣਾ ਹਨਾ।
ਦੂਜੀ ਗੱਲ ਮੈਂ ਤੁਹਾਨੂੰ ਭਾਜੀ ਪਹਿਲਾਂ ਜੇ ਆਪਾਂ ਦੱਸ ਦਈਏ, ਆਪਾਂ ਆਪਾਂ ਘਰੇ ਝੋਟੀਆਂ ਨੂੰ ਕਦੇ ਏਕੜਾ ਨਹੀਂ ਲਾਇਆ।
ਠੀਕ ਆ,
ਟੈਮੋ ਟਾਈਮ ਚਵਾਈ ਤੁਹਾਡੇ ਸਾਹਮਣੇ ਬਾਨਾਂ ਲੱਗੀਆਂ, ਦੁੱਧ ਲਈ ਜਾਣਾ।
ਹਾਂਜੀ,
ਟੈਮੋ ਟਾਈਮ ਚਵਾਈ ਆ ਸਵੇਰੇ ਛੇ ਵਜੇ, ਛੇ ਤੋਂ ਸਾਢੇ ਛੇ ਤੇ ਸ਼ਾਮੀ ਪੰਜ, ਸਾਢੇ ਪੰਜ, ਛੇ ਵੱਜ ਜਾਂਦੇ ਆ ਜੀ।
ਠੀਕ ਆ,
ਠੀਕ ਹੈ, ਅੱਜ ਥੋੜਾ ਲੇਟ ਹੋ ਗਿਆ ਅੱਧਾ ਘੰਟਾ ਤੋਂ ਵੀਡੀਓ ਕਰਕੇ, ਚਲੋ ਅੱਧਾ ਪੌਣਾ ਘੰਟਾ ਲੇਟ ਹੋ ਗਏ ਆਪਾਂ।
ਠੀਕ ਆ। ਬਾਕੀ ਚਵਾਈ ਟਾਈਮ ਹੀ ਦੱਸ ਦਈਏ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਹਨਾ।
ਬਿਲਕੁਲ ਚਵਾਈ ਦਾ ਟਾਈਮ ਆਪਾਂ ਘਰੇ ਕੋਈ ਏਕੜਾ ਨਹੀਂ ਲਾਇਆ ਮਈਆਂ ਨੂੰ ਕਦੀ।
ਤੇ ਬਾਕੀ ਇਹਦੇ ਸਰੀਰ ਤੇ ਦੁੱਧ ਦੁੱਧ ਵਾਲੀਆਂ ਨਾੜਾਂ ਵੇਖ ਹਨਾ।
ਮੈਂ ਤੁਹਾਨੂੰ ਦੰਦ ਵੀ ਵਿਖਾ ਦਿੰਦਾ ਜੀ, ਆਪਾਂ ਚਾਰ ਦੰਦ ਕਿਹਾ, ਝੂਠ ਵਾਲਾ ਕੰਮ ਕੋਈ ਨਹੀਂ ਉਰੇ।
ਠੀਕ ਆ,
ਕੈਮਰਾ ਮਾਰ ਲਿਓ।
ਨਹੀਂ ਠੀਕ ਆ ਵੀਰੇ, ਕੋਈ ਸ਼ੱਕ ਨਹੀਂ, ਓਕੇ ਰਿਪੋਰਟ ਆ ਸੱਜਣੋ। ਚੌਗੀ ਕਿਆ ਕਿਸੇ ਨੇ ਸਾਂਭੀ ਭੈਣ ਭਰਾ ਨੇ ਦੁੱਖ ਤੋੜੇ ਪਏ ਆ ਸੱਜਣੋ।
ਬਿਲਕੁਲ ਵੇਖੋ ਜੀ,
ਵੇਖੋ ਕਿਆ ਬਾਤਾਂ ਜੇ ਕਹਿ ਦਈਏ ਨਾ, ਦੋ ਰਿਆਂ ਨਹੀਂ ਸੱਜਣੋ। ਆਉਂਦੇ ਸੂਏ ਨੂੰ ਬਹੁਤ ਚੋਟੀ ਦੀ ਮੈਂ ਸੱਜਣੋ ਤਿਆਰ ਹੋ ਜਾਊਗੀ, ਤੇ ਅੱਜ ਵੀ ਚੋਟੀ ਦੀ ਮੈਂ ਆ। ਇਧਰੋਂ ਘਮਾਈ ਪੁੱਤ, ਵੇਖੋ, ਹਾਂ ਇੱਥੋਂ ਮੋੜ ਤੇ ਆਹ ਵਿਰਲ ਵੁਰਲ ਤੇ ਬਹੁਤ ਹੀ ਚੰਗੀ ਝੋਟੀ ਆ ਸੱਜਣੋ।
ਇੱਧਰ ਹੌਲੀ ਹੌਲੀ ਤੋਂ ਉਹ
ਕਿਆ ਬਾਤਾਂ ਕਹਿ ਦਈਏ ਨਾ।
ਆਪਾਂ ਜਿੰਨਾ ਤੋਂ ਹਰਿਆਣੇ ਤੋਂ ਲਈ ਸੀ ਨਾ, ਤੇ ਉਹ ਬਜ਼ੁਰਗਾਂ ਨੇ ਉਹ ਦੱਸਦੇ ਆ ਵੀ ਕਹਿੰਦਾ ਵੀ ਮੈਂ ਦੋ ਡਰਾਮੇ ਲਾ ਲਓ ਕਣਕ ਦੇ ਚਾਰੇ ਨੂੰ, ਤੇ ਐਡੀ ਕੱਟੀ ਭਾਈ ਪਲਦੀ ਵੀ ਨਹੀਂ ਸੇਵਾ ਤੋਂ ਬਿਨਾਂ ਵੀ ਕਹਿ ਦਈਏ।
ਹਾਂਜੀ ਠੀਕ ਆ, ਕਿਆ ਹਾਂ ਵੀਰੇ ਘਰ ਖਵਾਉਣਾ ਪੈਂਦਾ ਹਨਾ।
ਬਿਲਕੁਲ ਬਿਲਕੁਲ ਕਰ।
ਠੀਕ ਆ।
ਹਾਂਜੀ,
ਕਿਆ ਬਾਤ ਆ ਸੱਜਣੋ, ਬਹੁਤ ਸੋਹਣੀ ਕੱਟੀ।
ਥਣ ਬਿਲਕੁਲ ਬਿਲਕੁਲ ਹਰਿਆਣੇ ਦਾ, ਪੰਜਾਬ ਸਭ ਨੂੰ ਪਤਾ, ਜਿਹੜੇ ਆਪਣੇ ਲੋਕਲ ਬੰਦੇ ਮਾਲ ਜ਼ਿਮੀਂਦਾਰ ਲੈਂਦੇ ਆ ਉਹਨਾਂ ਨੂੰ ਪਤਾ ਵੀ ਮੈਨੂੰ ਹਰਿਆਣੇ ਜਾਂਦੇ ਨੂੰ ਸੱਤ ਅੱਠ ਸਾਲ ਹੋ ਗਏ।
ਬਾਕੀ ਇਹ ਹਰਿਆਣੇ ਦਾ ਮਾਲ ਹੀ ਆ ਸਾਰਾ। ਹਾਂ
ਸਾਡਾ ਕੰਮ ਤੇ ਤੀਜੀ ਪੀੜ੍ਹੀ ਹੈ ਜੀ ਕੰਮ ਦੇ ਸਾਡਾ ਇਹ।
ਠੀਕ ਆ।
ਫਾਦਰ ਪਹਿਲਾਂ ਦਾਦ ਦਾਦੇ ਨਹੀਂ ਕਰਦੇ ਫਾਦਰ ਸਾਹਿਬ।
ਇਸ ਸਾਈਡ ਤੋਂ ਵੀ ਸੱਜਣੋ, ਤੇ ਬਾਈ ਚਵਾਈ ਤਾਂ ਕਰਮ ਵਾਲੀ ਨੂੰ ਲੱਗੀ ਹੋਊ।
ਚੁਆਈ ਬਿਲਕੁਲ ਇੱਕ ਨੰਬਰ ਹੈ ਜੀ, ਬਿਲਕੁਲ ਸੌ ਦੀਆਂ ਸੌ ਹੀ ਨੇ ਸਾਰੀਆਂ, ਬਿਲਕੁਲ ਇੱਕ ਨੰਬਰ ਚੁਆਈ ਹੈ ਜੀ।
ਠੀਕ ਆ।
ਇੰਨੀ ਦੂਰ ਜਾਈਦਾ ਬਾਈ, ਤਿੰਨ ਸੌ ਅੱਸੀ ਕਿਲੋਮੀਟਰ ਪੈਂਦਾ ਇੱਥੋਂ ਸਾਰ, ਤੇ ਇੰਨੀ ਦੂਰ ਜਾ ਕੇ ਵੀ ਆਪਾਂ ਮਾਲ ਘੱਟ ਹਲਕਾ ਲੈ ਕੇ ਆਉਣਾ ਚੁਆਈ ਦਾ, ਜੇ ਫਾਇਦਾ ਕੀ ਫਿਰ ਇੰਨੀ ਦੂਰ ਜਾਣ ਦਾ ਵੀ, ਠੀਕ ਹੈ ਨਾ।
ਹਾਂ, ਫਾਇਦਾ ਕੀ ਇੰਨੇ ਦੂਰ ਜਾਣ ਦਾ ਹਨਾ।
ਹਾਂਜੀ,
ਤੇ ਵੀਰੇ ਇਹਦਾ ਰੇਟ ਫਿਰ?
ਰੇਟ ਬਾਈ ਜੀ ਆਪਾਂ ਕੋਈ ਬਹੁਤਾ ਆਪਾਂ ਕਰਦੇ ਨਹੀਂ ਦੂਜਾ ਹਨਾ ਲੈਣ ਦੇ ਨਾਲ ਜਿਹੜਾ ਆਪਾਂ ਕਹੀਏ ਕਿ ਕੱਟੀ ਦਾ ਰੇਟ ਹੈਗਾ ਜੀ ਇੱਕ ਪਚਵੰਜਾ, ਆਪਾਂ ਡੇਢ ਲੱਖ ਦੀ ਕੱਟੀ ਦੇਵਾਂਗੇ ਜੀ।
ਹਾਂਜੀ ਠੀਕ ਆ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਇਹਦਾ ਰੇਟ ਆ ਤੇ ਇੱਕ ਡੇਢ ਦੀ ਦੇ ਦਿਆਂਗੇ।
ਹਾਂਜੀ,
ਤੇ ਜੇ ਕੋਈ ਫੋਨ ਲਾਉਂਦਾ ਤੇ ਪਿਆਰ ਮੁਹੱਬਤ ਛੋਟ ਛਾਪਾ ਹੋ ਜੂ।
ਬਿਲਕੁਲ ਮਾਨਤਾਨ ਕਰਾਂਗੇ ਵੀਰ ਦਾ, ਕੋਈ ਇਹ ਨਹੀਂ ਵੀ ਬਿਲਕੁਲ ਆਪਾਂ ਪੱਥਰ ਤੇ ਹੀ ਬਣ ਜਾਣਾ, ਉਹ ਨਹੀਂ ਕੰਮ ਹੈਗਾ।
ਹਾਂ ਵੀ ਲੀਕ ਹੀ ਮਾਰਤੀ। ਠੀਕ ਆ।
ਮੇਰੇ ਕਹਿਣ ਦਾ ਮਤਲਬ ਲਗਭਗ ਇੰਨਾ ਰੇਟ ਆ, ਕੋਈ ਵੀਰ ਭਰਾ ਦੂਰੋਂ ਆਉਂਦਾ ਤਾਂ ਪੂਰਾ ਮਾਨਤਾਨ ਕਰਾਂਗੇ। ਬਾਕੀ ਦੁੱਧ ਵੀਰ ਜੀ ਜਿੰਨਾ ਦੱਸ ਦਿੱਤਾ ਹੈ ਤੇਰਾਂ ਕਿਲੋ ਦਾ ਮਤਲਬ ਤੇਰਾਂ ਕਿਲੋ ਹੀ ਆ, ਉਹ ਕੰਮ ਹੈ ਨਹੀਂ।
ਇਹ ਨਾ ਕੋਈ ਸੋਚੇ ਵੀ ਬਾਰਾਂ ਰਹਿ ਜੂ।
ਅੱਧਾ ਪੌਣਾ ਕਿਲੋ ਦੀ ਆਪਾਂ ਸੌ ਨਹੀਂ ਖਾਂਦੇ, ਠੀਕ ਹੈ ਜੀ। ਤੇਰਾਂ ਦਾ ਮਤਲਬ ਸਾਢੇ ਬਾਰਾਂ ਹੋ ਸਕਦਾ, ਬਾਰਾਂ ਪੌਣੇ ਬਾਰਾਂ ਵੀ ਨਹੀਂ ਹੋ ਸਕਦਾ, ਠੀਕ ਹੈ।
ਓਕੇ ਰਿਪੋਰਟ।
ਇਹ ਗੱਲ ਹੈ ਜਿਹੜੀ ਮੇਨ, ਟਾਈਮੋ ਟਾਈਮ ਏਕੜੇ ਵਾਲਾ ਕੋਈ ਕੰਮ ਨਹੀਂ।
ਠੀਕ ਆ, ਧੰਨਵਾਦ। ਓਕੇ।
ਹਾਂਜੀ,
ਤੇ ਆਹ ਕੱਟੀ ਵੀ ਪਹਿਲਣੀ।
ਇਹ ਵੀ ਝੋਟੀ ਪਹਿਲਣ ਹੈ ਜੀ।
ਕਿਆ ਬਾਤ ਹੈ, ਇਹ ਵੀ ਕੱਟੀਆਂ ਦਾ ਮੂਰਤਾਂ ਹੀ ਆ।
ਹਾਂਜੀ,
ਤੇ ਇਹਨੂੰ ਖੋਲੀ ਵੀਰੇ।
ਖੋਲ ਦੇ ਇਹਦੇ ਇਹਦੇ ਹਾਂਜੀ,
ਇਹ ਵੀ ਪਲੂਣ ਸੂਈ ਆ। ਤੇ ਕਿੰਨੇ ਟਾਈਮ ਦੀ ਸੂਈ ਆ ਤੇ ਸ਼ਾਹ ਜੀ ਕਿੰਨਾ ਦੁੱਧ ਆ?
ਸੂਈ ਨੂੰ ਇਹਨੂੰ ਭਾਜੀ ਹੋ ਗਏ ਅੱਜ ਲਗਭਗ ਛੇ ਸੱਤ ਦਿਨ। ਆਹ ਕੱਟੀ ਹੈ ਮਗਰ, ਆਪੇ ਅੰਦਾਜ਼ਾ ਲਾ ਲਓ ਤੁਸੀਂ, ਆਹ ਕੱਟੀ ਹੈ,
ਠੀਕ ਆ। ਆਹ ਕੱਟੀ ਇਹਦੀ, ਹਾਂ ਇੰਨੇ ਕੁ ਦਿਨ ਹੀ ਹੋਏ, ਹਫਤੇ ਦੇ ਵਿੱਚ ਵਿੱਚ ਦੀ ਸੂਈ ਆ।
ਛੇ ਸੱਤ ਦਿਨ ਹੋਏ। ਹਾਂਜੀ ਹਾਂਜੀ,
ਠੀਕ ਆ।
ਦੁੱਧ ਇਹਦੇ ਥੱਲੇ ਵੀ ਬਾਰਾਂ ਕਿਲੋ ਹੋਊਗਾ ਭਾਜੀ, ਬਿਲਕੁਲ
ਬਾਰਾਂ ਕਿਲੋ ਦੁੱਧ ਕੰਡੇ ਵਾਲਾ ਹੋਊ ਹਨਾ।
ਬਿਲਕੁਲ ਬਿਲਕੁਲ ਤਿਆਰ ਆ ਦੁੱਧ ਬਿਲਕੁਲ, ਜਿਹੜਾ ਕਹਿ ਦਈਏ ਤੁਹਾਨੂੰ।
ਹਾਂ, ਕਿਉਂਕਿ ਬੜਾ ਸੋਹਣਾ ਕੱਦ ਕਾਠ ਝੋਟੀ ਦਾ ਸੱਜਣੋ। ਇਹ ਆਪਣੀ ਜਗ੍ਹਾ ਤੇ ਸੋਹਣਾ ਤੇ ਉਹ ਆਪਦੀ ਜਗ੍ਹਾ ਤੇ ਸੋਹਣਾ ਜੇ ਕਹਿ ਦਈਏ ਨਾ। ਦੇਖੋ ਥਣ ਬਹੁਤ ਕੰਮ ਦਾ, ਚਵਾਈ ਸੌ ਦੀ ਸੌ ਸਾਰਿਆਂ ਦੀ ਭਰਾ ਨੇ ਦੱਸਤੀ। ਤੇ ਬਾਈ ਦੇ ਕੱਦ ਤੋਂ ਅੰਦਾਜ਼ਾ ਲਾਇਓ, ਛੋਟੀ ਉਮਰ ਦੇ ਵਿੱਚ ਬਹੁਤ ਚੰਗਾ ਕੱਦ ਕਾਠ ਝੋਟੀ ਦਾ। ਕਿਆ ਬਾਤਾਂ। ਵੇਖੋ ਲੇਵਾ ਭਾਂਡਾ ਐ ਲਈ ਫਿਰਦੀ ਜਿਵੇਂ ਦੂਜਾ ਤੀਜਾ ਸੂਆ ਹੋਵੇ। ਵੇਖੋ
ਚਵਾ ਚੂ ਬਹੁਤ ਵਧੀਆ ਟੌਪ ਦਾ ਲੱਗਿਆ ਬਾਈ।
ਹਾਂ, ਥਾਣੀ ਬਾਹਲਾ ਕੰਮ ਦਾ ਲੱਗਾ ਸ਼ਾਹ ਜੀ।
ਹਾਂਜੀ, ਬਹੁਤ ਜ਼ਿਆਦਾ ਚਵਾ ਵਧੀਆ, ਆਪਾਂ ਬੱਚਾ ਚੋਲੇ ਕਿਸੇ ਵੀ ਜਾਨਵਰ ਨੂੰ, ਬੱਚਾ ਚੋਲੇ, ਜਨਾਨੀ ਚੋਲੇ, ਮਤਲਬ ਚੰਗਾ ਵਧੀਆ ਚਵਾ ਲੱਗਾ ਸਾਰੀਆਂ ਝੋਟੀਆਂ ਨੂੰ।
ਹਾਂ ਠੀਕ ਆ,
ਉਹ ਬੋਲੇ ਚਵਾ ਦੀ ਲਈ ਦੀ ਅੱਜ ਕੱਲ੍ਹ।
ਠੀਕ ਆ। ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਰੇਟ ਬਾਈ ਜੀ ਇਹਦਾ ਵੀ ਡੇਢ ਲੱਖ ਹੀ ਹੈ ਜੀ, ਠੀਕ ਹੈ ਜੀ, ਪਰ ਝੋਟੀ ਦੇਵਾਂਗੇ ਇੱਕ ਪੰਤਾਲੀ ਦੀ।
ਠੀਕ ਆ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇਵਾਂਗੇ ਜਿਹੜਾ ਭੈਣ ਭਰਾ ਆ ਗਿਆ ਹਨਾ। ਪਰ ਕੱਟੀ ਵੀ ਜੇ ਘਰੇ ਖੜੀ ਹੋਈ ਤਾਂ ਰਿਸ਼ਤੇਦਾਰ ਆਇਆ ਵੀ ਕਿਰਾਂ ਖੁਰਲੀ ਵਾਲੀ ਨਿਗਾਹ ਮਾਰੂਗਾ ਹਨਾ।
ਇਹ ਪਹਿਲਾਂ ਨਾ ਕੱਟੀਆਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਚਵਾਉਣ ਵਾਲੀਆਂ ਨੇ, ਵੇਖੋ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਤੇ ਹੈਗਾ ਹੀ ਆ, ਠੀਕ ਹੈ ਜੀ।
ਹਾਂ
ਅਜੇ ਮੈਲੇ ਲੱਗਣਾ ਝੋਟੀਆਂ ਨੇ, ਝੋਟੀਆਂ ਜਾ ਕੇ ਮਹੀਨੇ ਦੇ ਦੁੱਧ ਨੂੰ ਆਉਂਦੀਆਂ ਪਹਿਲਣਾ ਤੇ, ਠੀਕ ਹੈ ਨਾ।
ਵਾਕਿਆ ਹੀ ਕੋਈ ਸ਼ੱਕ ਨਹੀਂ, ਟੌਪ ਦੀਆਂ ਝੋਟੀਆਂ ਆਈਆਂ ਵੀਰੇ,
ਤੇ ਆਪਾਂ ਜਿਹੜੀ ਗੱਲ ਹੈਗੀ ਜੈਨੂਅਨ ਜਿਹੜੀ ਗੱਲ ਆ ਉਹ ਦੱਸੀ ਜਾਂਦੇ ਆਪਾਂ।
ਵਾਕਿਆ ਹੀ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਨੇੜ ਤੋਂ ਇਹਦੇ ਥਣ ਲੇਵੇ ਦੀ ਕੁਆਲਿਟੀ। ਤੇ ਅੱਗੇ ਵੀਰੇ ਇੱਕ ਆ ਗਈ ਹਨਾ?
ਇਹ ਵੀ ਬਾਈ ਜੀ ਪਲੂਣ ਕੱਟੀ ਹੈ ਜੀ, ਚੌਥਾ ਦਿਨ ਹੈ ਸੂਈ ਨੂੰ ਅੱਜ।
ਠੀਕ ਆ, ਚੌਥਾ ਦਿਨ ਸੂਈ ਨੂੰ।
ਹਾਂਜੀ, ਤੇ ਮੂੰਹੋਂ ਦੋ ਦੰਦ ਹੈ ਵੀਰ ਜੀ।
ਓਕੇ, ਮੂੰਹੋਂ ਦੋਗੀ ਹਜੇ, ਕਿਆ ਬਾਤ।
ਹਾਂਜੀ, ਦੋਗੀ ਹੈ ਜੀ, ਮੂੰਹੋਂ ਦੋ ਦੰਦ ਹੈ ਜੀ। ਅਜੇ ਤੇ ਬੋਲਿਓ ਖਾਲੀ ਕੀਤੀ ਗੱਲ ਸਮਝ ਲਓ ਵੀ।
ਠੀਕ ਆ,
ਠੀਕ ਹੈ ਜੀ, ਕਰਮ ਵਾਲੀ ਮੈਨੂੰ ਵੀ ਚਵਾ ਚ ਬਹੁਤ ਟੌਪ ਦਾ ਲੱਗਿਆ ਜੀ।
ਵਾਕਈ ਚੰਗੀ ਨਿਖਰ ਜਾਣੀ ਖਾ ਪੀ ਕੇ ਝੋਟੀ। ਤੇ ਬੱਚਾ ਇਹਦੇ ਕੋਲੇ ਵੇਖਿਆ ਕਿ ਨਹੀਂ?
ਆ ਬੱਚਾ ਵੇਖੀ ਉਹਦਾ ਯਾਰ, ਕੱਟੀ ਦੇਖੀ, ਕੱਟਾ ਕੱਟੀ ਇਹਦਾ ਦੇਖਿਆ ਨਹੀਂ ਕਦੇ ਆਪਾਂ।
ਕੱਟਾ ਕੇ ਕੱਟੀ? ਅੱਛਾ,
ਉਹ ਬੱਚਾ ਪਰਲੇ ਆ, ਆਹੀ ਆਹੀ ਬੱਚਾ ਦਾ ਠੀਕ ਕੱਟਾ ਹੈ, ਕੱਟਾ ਹੈ ਬਾਈ ਜੀ,
ਇਹਦੇ ਕੋਲੇ ਜਿਹੜੀ ਤਿੰਨ ਨੰਬਰ ਤੇ ਝੋਟੀ ਆ ਸੱਜਣੋ, ਕੱਟਾ ਤੇ ਬਹੁਤ ਸੋਹਣਾ ਸਿੰਗ, ਤੇ ਜਿਵੇਂ ਕਹਿ ਦਈਏ ਨਾ ਸਾਰੀਆਂ ਯਾਰ ਸਲੌਤ ਦੇ ਯੋਗ ਕੱਟੀਆਂ, ਕੋਈ ਐ ਨਹੀਂ ਗੱਲ ਵੀ ਜੇ ਇੱਕ ਖੋਲੀ ਤੇ ਦੂਜੀ ਭੁੱਲ ਜਾਓਗੇ, ਵੇਖਿਓ ਇੰਨੇ ਸੋਹਣੇ ਰੰਗ ਰੂਪ ਦੀਆਂ।
ਦੋਦੀ ਹੈ। ਆ ਜਾ
ਤੇ ਬਾਈ ਵੀ ਕਹਿੰਦਾ ਦੰਦ ਦੁੰਦ ਚੈੱਕ ਕਰਾ ਕੇ ਦੇਊਂਗਾ ਜਿਹੜਾ ਲੈਣ ਆ ਗਿਆ।
ਓਏ, ਆ ਜਾ ਓਏ।
ਚੌਕ ਦੇ ਚੱਕਦੀ ਪਈ ਆ ਮੈਂ ਨਾ ਹਨਾ, ਕਿ ਸਿੱਟੀ ਆ?
ਨਹੀਂ ਬਾਈ ਜੀ ਸਾਹਿਬ, ਆਹ ਦੇਖੋ ਤੁਸੀਂ, ਬਿਲਕੁਲ ਜੀ।
ਦੋਂਦੀ ਆ? ਓਕੇ ਆ, ਦੋਂਦੀ ਆ ਸੱਜਣੋ, ਥੋੜੇ ਦੰਦ ਹੀ ਵਿਰਲੇ ਹਨਾ। ਓਕੇ ਆ, ਵੇਖੋ ਕੱਟੀ ਦਾ ਸਿੰਗ ਸੱਜਣੋ, ਹਜੇ ਦੋਂਦ, ਕਿਆ ਬਾਤ ਆ। ਤੇ ਕਿੱਥੇ ਜਾ ਕੇ ਗੱਲ ਬਣਨੀ ਆ ਸੱਜਣੋ, ਕਿੱਡੀ ਵੱਡੀ ਝੋਟੀ ਤਿਆਰ ਹੋਣੀ ਆ। ਤੇ ਥਣ ਵੇਖੋ ਕੱਢਿਆ ਕਰਮਾਂ ਵਾਲੀ ਨੇ।
ਆਪਾਂ ਐਡਾ ਥਣ, ਮਤਲਬ ਪਹਿਲਾਂ ਕੱਟੀਆਂ ਨੂੰ ਬਹੁਤ ਵਿਰਲਾ ਥਣ ਲੱਗਦਾ ਉਹਦੇ।
ਵਿਰਲਾ ਵਿਰਲਾ ਵੀਰੇ, ਤੀਜੇ ਤੀਜੇ ਚੌਥੇ ਚੌਥੇ ਸੂਏ ਨਹੀਂ ਬਣਦੀ ਆ ਗੱਲ ਜਿਹੜੀ ਇਹ ਕਰਮਾਂ ਵਾਲੀ ਪਹਿਲੇ ਸੂਏ ਦੋਂਦੀ ਬਣਾਈ ਫਿਰਦੀ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ।
ਤੇ ਇਹਦਾ ਰੇਟ ਸ਼ਾਹ ਜੀ
ਇਹਦਾ ਰੇਟ ਬਾਈ ਜੀ ਇੱਕ ਤੀਹ ਹੈ ਜੀ ਇਹਦਾ ਬਾਈ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ, ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ ਛੋੜ ਛੱਪਾ ਕੋਈ?
ਖੁੱਲਾ ਡੱਬਾ ਕਰ ਦਾਂਗੇ, ਜੋ ਵੀ ਜਿੱਦਾਂ ਕੋਈ ਸੱਜਣ ਵੀਰ ਕਹੇ, ਜਿੱਦਾਂ ਤੁਸੀਂ ਕਹੋ ਉਦਾਂ ਹੀ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਤੇ ਬਾਕੀ ਹੈ ਵੀ ਹਨਾ ਜੈਡ ਬਲੈਕ ਹੀ ਆ ਸਾਰੀ, ਸ਼ਾਹ ਕਾਲੀ ਹਨਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਥੋੜੇ ਜਿਹੇ ਵਾਲ ਦੋ ਚਾਰ ਹੈਗੇ ਚਿੱਟੇ।
ਹਾਂ, ਦੋ ਕਵਾਲੂ ਹੀ ਭੂਸਰੇ ਜੇ ਹੈਗੇ ਥੱਲੇ, ਬਾਕੀ ਓਕੇ ਆ ਹਨਾ।
ਹਾਂਜੀ ਹਾਂਜੀ
ਇਹਦਾ ਇੱਕ ਤੀਹ ਤੇ ਪਿਆਰ ਮੁਹੱਬਤ ਕੋਈ?
ਹਾਂਜੀ ਬਾਈ ਜੀ, ਬਿਲਕੁਲ ਜੀ ਕਰਾਂਗੇ, ਬਿਲਕੁਲ ਜਿਵੇਂ ਤੁਸੀਂ ਕਹੋ, ਜਿੱਦਾਂ ਕੋਈ ਅਗਲਾ ਕਹਿ ਦੂਗਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ, ਚਲੋ ਧੰਨਵਾਦ ਧੰਨਵਾਦ।
ਬਾਕੀ ਆਪਣਾ ਝੋਟੀ ਕੋਈ ਚੋ ਕੇ ਵੇਖੇ, ਇਹੋ ਜਿਹਾ ਚਵਾ ਝੋਟੀ ਲੱਗਾ, ਥਣ ਥਣੋੜ ਲੱਗਾ ਆਪਾਂ ਕੋਈ।
ਮੈਂ ਕਹਿੰਦਾ ਵਾਰ-ਵਾਰ ਵਿਖਾਉਣ ਨੂੰ ਦਿਲ ਕਰਦਾ ਹਨਾ ਵੀ ਕੈਮਰਾ ਇਹਦੇ ਤੇ ਰੱਖੀਏ।
ਹਾਂਜੀ, ਆਪਾਂ ਬਾਈ ਜੀ ਕਦੇ ਅੱਜ ਤੱਕ ਅਸੀਂ ਗਾਹਕ ਨੂੰ ਮੋੜਿਆ ਹੀ ਨਹੀਂ, ਸਿੱਧੀ ਜੀ ਗੱਲ।
ਅੱਛਾ
ਆਪਣਾ ਇਹ ਨਹੀਂ ਗੱਲ ਹੋਈ ਕਦੀ ਕਿਸੇ ਨਾ ਕੋਈ ਬੰਦਾ ਕਹਦੇ ਵੀ ਸਾਡਾ ਸੌਦਾ ਨਹੀਂ ਬਣਿਆ, ਇਹੋ ਜਿਹਾ ਕੰਮ ਨਹੀਂ ਹੁੰਦਾ ਕਦੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਠੀਕ ਆ, ਫੋਨ ਲਾਵੇ।
ਹਾਂਜੀ, ਬਿਲਕੁਲ ਬਿਲਕੁਲ, ਫੋਨ ਲਾ ਕੇ ਆਪਣੀ ਤਸੱਲੀ ਕਰੇ। ਫਿਰ ਦੂਜੀ ਗੱਲ, ਆਪਾਂ ਜਿਹੜਾ ਦੁੱਧ ਕਹਿ ਦਿੱਤਾ ਨਾ, ਉਹ ਦੁੱਧ ਸਮਝ ਲਓ ਭਾਂਡੇ ਪਾਉਣ, ਕਿਉਂਕਿ ਮੇਰਾ ਆਪਣਾ ਸਾਡਾ dairy ਦਾ ਕੰਮ ਆ।
ਹਾਂ, ਨਿੱਤ ਮੈਨਾ।
ਆਪਾਂ ਸਤਾਰਾਂ ਅਠਾਰਾਂ ਕੁਇੰਟਲ ਹੁਣ ਵੀ ਅੱਜ ਦੀ ਤਰੀਕ ਜ਼ਿਮੀਂਦਾਰਾਂ ਤੋਂ ਦੁੱਧ ਲੈਂਦੇ ਆ, ਪਨੀਰ ਦਾ ਕੰਮ ਹੈ ਸਾਡਾ।
ਠੀਕ ਆ, ਓਕੇ।
ਪਤਾ ਲੱਗਦਾ ਵੈਸੇ ਵੀ ਕੰਡਾ ਰੱਖਿਆ ਤੇ ਫਾਰਮ ਤੇ ਤੇ ਆਪਾਂ ਮਤਲਬ ਕਿਉਂਕਿ ਹਰ ਇੱਕ ਬੰਦੇ ਨੇ ਵਿਕਰੀ ਆ ਤੇ ਦੁੱਧ ਲੈਣਾ ਪਸ਼ੂ, ਤੇ ਆਪਾਂ ਦੁੱਧ ਘੱਟ ਵੱਧ ਵਾਲੀ ਗੱਲ ਅੱਜ ਕੱਲ੍ਹ ਬਹੁਤ ਕੰਮ ਚੱਲੀ ਜਾਂਦਾ, ਪਰ ਜਿਹੜੀ ਦੁੱਧ ਹੈਗਾ ਦੱਸਣਾ ਉਹ ਵੀ ਚਾਹੀਦਾ।
ਇਹ ਝੋਟੀ
ਇਹ ਵੀ ਪਲੂਣ ਕੱਟੀ ਬਾਈ ਜੀ।
ਠੀਕ ਆ,
ਹਾਂਜੀ,
ਤੇ ਇਹ ਵੀਰੇ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਸੂਈ ਨੂੰ ਵੀ ਇੰਨੇ ਕੁ ਦਿਨ ਹੋ ਗਏ, ਲਗਭਗ ਚਾਰ ਪੰਜ ਦਿਨ ਲਾ ਲਓ, ਕੋਈ ਇੱਕ ਅੱਧਾ ਦਿਨ ਵੱਧ ਘੱਟ ਲਾ ਲਓ ਹਨਾ।
ਚਾਰ ਪੰਜ ਦਿਨ ਦੀ ਸੂਈ।
ਆਪਾਂ ਨੇ ਚਲੀ ਆਪਾਂ ਹਾਂ ਬੱਚੇ ਤਾਜੇ ਬਾਈ ਜੋ ਤਾਂ ਪਤਾ ਲੱਗੀ ਜਾਂਦਾ, ਕੱਟਾ ਹੀ ਇਹਦੇ ਮਗਰ ਹੈ।
ਹਾਂ, ਹਫਤੇ ਦੇ ਵਿੱਚ ਵਿੱਚ ਹੀ ਸੂਈ ਲਾ ਲਓ। ਇਹਦੇ ਮਗਰ ਵੀ ਕੱਟਾ ਹੀ ਆ। ਤੇ ਕਿੰਨਾ ਦੁੱਧ ਵੀਰੇ ਇਹਦੇ ਕੋਲ?
ਹਾਂਜੀ, ਇਹ ਝੋਟੀ ਨਾ ਸਵੇਰੇ ਥੋੜੀ ਲੇਟ ਚੋਈ ਬਾਈ ਜੀ।
ਠੀਕ ਆ, ਓਕੇ।
ਹਾਂਜੀ, ਇਹ ਲਗਭਗ ਕੋਈ ਸਾਢੇ ਨੌ ਦਸ ਵਜੇ ਦੀ ਚਵਾਈ ਹੈ ਇਹਦੀ।
ਉਧਰ ਗਾਂਹ ਲੈ ਜਾ ਮਾੜੀ ਜੀ। ਅੱਛਾ, ਤੇ ਹੁਣ ਧਾਰਾਂ ਜਿਹੜੀਆਂ ਭਾਂਡੇ 'ਚ ਆ ਜਾਣਗੀਆਂ, ਕੋਈ ਭੈਣ ਭਰਾ ਆ ਗਿਆ, ਕੱਟੀ ਬਹੁਤ ਚੰਗੀ ਆ।
ਬਿਲਕੁਲ ਆਪਾਂ ਇਸ ਟਾਈਮ ਦਸ ਕਿਲੋ ਤੋਂ ਬਾਹਰ ਦੁੱਧ ਹੈ ਜੀ, ਖੁੱਲਾ ਖੁੱਲਾ ਜਿਹੜਾ ਦੁੱਧ ਹੈਗਾ ਤੁਹਾਨੂੰ।
ਠੀਕ ਆ, ਦਸ ਕਿਲੋ ਮੰਨ ਕੇ ਹੀ ਆ ਜੇ।
ਹਾਂਜੀ, ਅਜੇ ਇਹ ਵੀ ਝੋਟੀ ਲਾ ਲਓ ਵੀ ਬੌਲਿਓਂ ਖਾਲੀ ਕੀਤੀ ਲਾ ਲਓ, ਕੱਲ ਪਰਸੋਂ ਨੂੰ ਲਾ ਲਓ, ਅਜੇ ਸੂਈ ਨੂੰ ਬਾਹਲੇ ਦਿਨ ਨਹੀਂ ਆ, ਉਹ ਬੱਚਾ ਦਾ ਤਾਜ਼ਾ ਬਿਲਕੁਲ ਜਮਾ ਹੀ
ਬੱਚੇ ਸਾਰੇ ਹੀ ਗਿੱਲੇ ਆ।
ਤਾਜ਼ੇ ਬੱਚੇ ਬਾਈ ਜੀ।
ਕਿਆ ਬਾਤ, ਵੇਖੋ ਸੱਜਣੋ ਕੱਟੀ, ਸਿੰਗ ਬਹੁਤ ਚੰਗਾ।
ਹਾਂਜੀ,
ਉਮਰੋਂ ਇਹ ਵੀ ਛੋਟੀ ਹੋਊ ਮੈਨੂੰ ਤਾਂ ਲੱਗਦੀ,
ਦੰਦ ਚੈੱਕ ਨਹੀਂ ਕੀਤੇ ਬਾਈ, ਚੌਗੀ ਦੱਸਦੇ ਸੀ, ਚੈੱਕ ਕਰ ਲੈਨੇ ਆ।
ਤੇ ਮੈਨੂੰ ਤਾਂ ਲੱਗਦਾ ਵੀ ਹਜੇ ਨਿੱਕੀ ਲੱਗਦੀ ਆ।
ਨਹੀਂ ਬਾਈ ਜੀ,
ਚੌਗੀ ਆ,
ਨਹੀਂ, ਛੇਕ ਦੇ ਦੰਦ ਫੁੱਟਦੀ ਹੈ।
ਛਿੱਗ ਦੇ ਦੰਦ ਪੁੱਟਦੀ ਆ।
ਹਾਂਜੀ,
ਵੇਖਿਓ ਸੱਜਣੋ, ਕਿਆ ਬਾਤ ਕਰਮ ਵਾਲੀ ਨੂੰ, ਇਹਨੂੰ ਵੀ ਯਾਰ ਥਣ ਥਣ ਲੇਵੇ ਦੀ ਬਰੀਕੀ ਲੱਗੀ ਆ, ਕੀ ਕਹਿਣੇ ਕੱਟੀ ਨੂੰ ਸੱਜਣੋ। ਤੇ ਸਿੰਗ ਵੇਖੋ। ਤੇ ਸ਼ਾਹ ਜੀ ਇਹਦਾ ਰੇਟ ਜਿਹੜੀ ਚਾਰ ਨੰਬਰ ਝੋਟੀ ਆਪਣੀ?
ਇਹਦਾ ਬਾਈ ਜੀ ਰੇਟ ਹੈਗਾ ਇੱਕ ਲੱਖ ਬਤਾਲੀ ਹਜ਼ਾਰ ਰੁਪਈਆ,
ਠੀਕ ਆ,
ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਚਾਲੀ ਦੀ ਕੱਟੀ ਦੇਵਾਂਗੇ।
ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਤੇ ਇੱਕ ਚਾਲੀ ਦੀ ਦੇਵਾਂਗੇ ਜਿਹੜਾ ਕੋਈ ਆ ਗਿਆ ਸੱਜਣ ਹੈ।
ਹਾਂਜੀ, ਹੋਰ ਛੋਟ ਛੱਪਾ ਕਰ ਦਾਂਗੇ, ਸਮਾਨ ਸਤਿਕਾਰ ਕਰਾਂਗੇ, ਬਿਲਕੁਲ ਜ਼ਰੂਰ ਕਰਾਂਗੇ ਵੀਰ ਜੀ।
ਠੀਕ ਆ, ਧੰਨਵਾਦ ਆ ਵੀਰੇ।
ਹਾਂਜੀ,
ਤੇ ਇੱਕ ਅੱਗੇ ਜਿਹੜੀ ਝੋਟੀ ਆ ਗਈ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਝੋਟੀ ਨੂੰ ਸੂਈ ਨੂੰ ਲਗਭਗ ਸੱਤ ਅੱਠ ਦਿਨ ਹੋ ਗਏ ਵੀਰ ਜੀ।
ਸੱਤ ਅੱਠ ਦਿਨ ਸੂਈ ਨੂੰ ਹੋ ਗਏ, ਸੂਆ ਇਹ।
ਹਾਂਜੀ, ਦੋ ਤਰੀਕ ਨੂੰ ਸੂਈ ਸੀਗੇ ਬਾਈ ਜੀ। ਉਹਨਾਂ ਨੇ ਤੇ ਪਹਿਲਾਂ ਹੀ ਦੱਸਿਆ, ਠੀਕ ਹੈ ਨਾ, ਆਪਾਂ ਤੁਹਾਨੂੰ ਕਹਿ ਦਈਏ, ਆਪਾਂ ਦੂਜੇ ਕਰਕੇ ਵੀ ਕਹਿ ਸਕਦੇ ਆ, ਪਹਿਲਣ ਵੀ ਕਹਿ ਸਕਦੇ ਆ, ਪਰ ਝੋਟੀ ਪਿਓਰ ਪਹਿਲਣ ਆ।
ਠੀਕ ਆ, ਓਕੇ,
ਆਪਾਂ ਠੀਕ ਨਹੀਂ ਗੱਲ, ਆਪਾਂ ਘਰੋਂ ਲਈ, ਆਪਾਂ ਕਿਹੜੀ ਕਿਸੇ ਮੰਡੀ ਚੋਂ ਲਈ ਆ, ਕਦੋਂ ਲਈ ਆ, ਪਹਿਲਣ ਕੱਟੀ ਆ।
ਠੀਕ, ਹਾਂ,
ਦੁੱਧ ਇਸ ਵੇਲੇ ਬਾਰਾਂ ਸਾਢੇ ਬਾਰਾਂ ਤੇਰਾਂ ਨੂੰ ਵੀ ਹੱਥ ਲਾਉਂਦੀ ਹੈ ਕੱਟੀ।
ਅੱਛਾ, ਕਿਆ ਬਾਤ ਆ।
ਹਾਂ, ਐਨ ਤੋਰ ਐਨ ਤੋਰ ਇੱਧਰ ਨੂੰ ਤੋਰ।
ਬਾਰਾਂ ਸਾਢੇ ਬਾਰਾਂ ਤੇ ਤੇਰਾਂ ਕਿਲੋ ਨੂੰ ਵੀ ਹੱਥ ਲਾਉਂਦੀ ਆ।
ਹਾਂ ਬਿਲਕੁਲ ਬਿਲਕੁਲ, ਤੁਹਾਨੂੰ ਤੋਂ ਆਪਾਂ ਅੱਗੇ ਭਾਂਡਾ ਦੱਸਦਾ ਜੀ।
ਕਿਆ ਬਾਤ ਆ, ਵਾਕਿਆ ਹੀ। ਲੇਵਾ ਭਾਂਡਾ ਕਰੋ ਸੱਜਣੋ ਚੈੱਕ, ਕੱਟੀ ਪੰਜ ਨੰਬਰ ਦਾ। ਤੇ ਬਾਈ ਚੋਣ ਇਹ ਵੀ ਆਂਦੀ ਹੋਣੀ, ਮੈਨੂੰ ਹੀ ਲੱਗਾ
ਮੈਂ ਕਹਿੰਦਾ ਵੀ ਤੁਸੀਂ ਛੱਡ ਹੀ ਦਿਓ ਗੱਲ ਜੀ, ਬੇਸ਼ੱਕ ਬੱਚੇ ਨੂੰ ਬਿਠਾ ਦਿਓ, ਜਿਹਨੂੰ ਮਰਜ਼ੀ ਬਿਠਾ ਕੇ, ਚਵਾਈ ਬਿਲਕੁਲ ਇੱਕ ਨੰਬਰ ਗਾਡਰ ਚਵਾਈ ਭਾਈ।
ਹਨਾ। ਨਹੀਂ ਠੀਕ ਆ ਜੱਟਾ, ਓਕੇ ਆ।
ਥਣ ਭਾਂਡਾ ਦਿਖਾਓ ਲਾਗੇ ਵੇਖੋ ਜੀ, ਕਰਮ ਵਾਲੀ ਦੇ
ਹਾਂ, ਮੈਂ ਨਾ ਵੀਰੇ ਆਪਾਂ
ਉਹਨੇ ਉਹਨੇ ਲਾ ਲਓ ਕੱਦ, ਉਹਨਾਂ ਨੇ ਭਾਂਡੇ ਲਈ ਫਿਰਦੀਆਂ ਕਰਮ ਵਾਲੀਆਂ। ਠੀਕ ਹੈ ਜੀ, ਲਓ ਜੀ, ਬਿਲਕੁਲ
ਕੀ ਕਹਿਣੇ ਹੀ ਆ ਹਨਾ। ਬਹੁਤ ਟੌਪ ਦਾ ਲੇਵਾ ਸੱਜਣੋ, ਪੰਜ ਨੰਬਰ ਝੋਟੀ ਨੂੰ ਵੀ ਆਪਦੀ ਜਗ੍ਹਾ ਤੇ ਨਾ ਕਿਆ ਕਹਿਣੇ ਲੱਗਾ ਹੋਇਆ।
ਦੁੱਧ ਇਹ ਵੀ ਚੌਦਾਂ ਪੰਦਰਾਂ ਟਪਾਊਗੀ, ਇਹ ਨਹੀਂ ਗੱਲ ਵੀ ਆਪਾਂ ਬਾਰਾਂ ਤੇਰਾਂ ਦੱਸਿਆ ਤੇ ਬਾਰਾਂ ਤੇਰਾਂ ਹੀ ਰਹੂ, ਕਿਉਂਕਿ ਤਾਜ਼ੀ ਸੂਈ ਹੈ ਜੇ ਦੋ ਕਿਲੋ ਦੁੱਧ ਤੱਕ ਵਧਾਊਗੀ ਵਧਾਊਗੀ, ਬਹੁਤਾ ਆਪਾਂ ਕਹਿੰਦੇ ਨਹੀਂ ਬਾਈ, ਚੌਦਾਂ ਪੰਦਰਾਂ ਕਿਲੋ ਦੁੱਧ ਬਹੁਤ।
ਤੇ ਹਾਂ, ਇਹਦੇ ਇਹਦੇ ਮਗਰ ਬੱਚਾ ਕੱਟਾ ਕੇ ਕੱਟੀ?
ਬੱਚਾ ਇਹਦੇ ਮਗਰ ਕੀ ਆ ਯਾਰ, ਕੱਟੀ ਇਹਦੇ ਮਗਰ।
ਇਹਦੇ ਮਗਰ ਸੱਜਣੋ ਕੱਟੀ ਆ, ਟੌਪ ਦੀ ਆਪ ਤੇ ਟੌਪ ਦੀ ਮਗਰ ਕੱਟੀ ਹੋਊਗੀ, ਕਿਉਂਕਿ ਚੰਗੀ ਮੈਂਹ ਦੇ ਮਗਰ ਬੱਚਾ ਵੀ ਚੰਗਾ ਹੁੰਦਾ।
ਤੇ ਇੱਕ ਆ ਗਈ ਅੱਗੇ ਲਾਸਟ ਜਾਮਨ ਵਰਗੀ ਕਾਲੀ।
ਰੰਗ ਦੱਸ ਦਈਏ, ਉਹ ਰੇਟ ਦੱਸ ਦਈਏ ਇਹਦਾ।
ਹਾਂ, ਰੇਟ ਸੱਚ ਦਾ ਦੱਸ ਦਈਏ।
ਰੇਟ ਉਦਾਂ ਦੇ ਹੈਗਾ ਇੱਕ ਲੱਖ ਤੀਹ ਹਜ਼ਾਰ, ਪਰ ਸਵਾ ਲੱਖ ਦੀ ਕੱਟੀ ਦਿਆਂਗੇ ਬਾਈ ਜੀ।
ਇੱਕ ਲੱਖ ਤੇ ਤੀਹ ਹਜ਼ਾਰ, ਸਵਾ ਲੱਖ ਦੀ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਝੋਟੀ ਮਿਲਣੀ ਆ ਸੱਜਣੋ।
ਹਾਂ, ਆਪਾਂ ਸਵਾ ਲੱਖ ਦੀ ਦਿਆਂਗੇ ਆਪਾਂ, ਇੱਕ ਲੱਖ ਪੱਚੀ ਹਜ਼ਾਰ ਦੀ।
ਬਹੁਤ ਚੰਗੀ ਆ, ਕੋਈ ਸ਼ੱਕ ਹੀ ਨਹੀਂ। ਐਨ ਗੁੰਦੀ ਪਈ ਆ ਤੇ ਥਣ ਲੇਵੇ ਲਿਓ ਵੀ ਤੁਹਾਨੂੰ ਚੈੱਕ ਕਰਾਤੀ। ਬਾਕੀ ਚੋਣ ਟਾਈਮ ਆ, ਇਹ ਵੀ ਨੋਟ ਕਰ ਲਿਓ। ਤੇ ਆਹ ਵੀਰੇ ਕਿਵੇਂ ਸਾ ਖੋਲੀ ਸ਼ਰਾ।
ਇਹ ਦੂਜੇ ਸੂਏ ਬਾਈ ਖੋਲ,
ਅੱਛਾ, ਦੂਜਾ ਸੂਆ ਤਾਜੀ,
ਬਿਲਕੁਲ ਤਾਜੀ ਸੂਈ ਆ, ਬੱਚਾ ਦੇਖ ਲਓ।
ਇਹਦੇ ਕੋਲੇ ਕੱਟੀ ਕੱਟੀ ਆ, ਇਹਦੇ ਕੋਲੇ ਕੱਟੀ ਆ।
ਕੱਟੀ ਕੱਟਾ ਕੱਟੀ ਕੱਟੀ ਹੈ ਜੀ, ਬਿਲਕੁਲ ਤਾਜੀ ਹੈ ਬਾਈ ਜੀ। ਇਹਨੂੰ ਚੌਥਾ ਪੰਜਵਾਂ ਦੇਣਾ ਜੇ, ਬਿਲਕੁਲ ਬਿਲਕੁਲ ਤਾਜੀ ਹੈ ਲਾ ਲਓ।
ਠੀਕ ਆ, ਓਕੇ।
ਹਾਂ,
ਦੂਜਾ ਸੂਆ ਤੇ ਕਿੰਨਾ ਕੁ ਇਹਦੇ ਕੋਲੇ ਹੁਣ ਬੌਲਾ ਮੰਨ ਲਏ ਕੋਈ ਸੱਜਣ?
ਲਗਭਗ ਬਾਰਾਂ ਕਿਲੋ ਦੇ ਲਗਭਗ ਹੋਊਗਾ ਬਾਈ ਜੀ।
ਬੜੀ ਵੱਡੀ।
ਗਿਆਰਾਂ ਤੋਂ ਤਾਂ ਬਾਹਰ ਹੀ ਹੋਊਗਾ, ਗਿਆਰਾਂ ਹੋ ਜੇ, ਸਵਾ ਗਿਆਰਾਂ, ਸਾਢੇ ਗਿਆਰਾਂ ਹੋ ਜੇ, ਗਿਆਰਾਂ ਤੋਂ ਬਾਹਰ ਬਾਰਾਂ ਬਿਲਕੁਲ ਪੱਕਾ ਬਾਈ ਜੀ, ਪੱਕਾ।
ਠੀਕ ਆ, ਗਿਆਰਾਂ ਤੋਂ ਬਾਰਾਂ ਦੇ ਵਿੱਚ ਐਨ ਪੱਕਾ। ਬਾਕੀ ਯਾਰ ਵੱਡੀ ਵੱਡੀ ਬਹੁਤ ਆ ਹਨਾ ਝੋਟੀ, ਬਣਤਰ ਵੇਖ ਇਹਦੀ ਕਰਮਾਂ ਵਾਲੀ ਦੀ ਹਨਾ।
ਹਾਂਜੀ, ਰੰਗ ਰੁੰਗ ਬਹੁਤ ਲਾ ਲਓ ਵੀ ਇੱਕ ਹਨਾ ਜਿਵੇਂ, ਬਿਲਕੁਲ ਹਾਂਜੀ,
ਹਾਂ, ਸ਼ਾਹੀ ਕਿੰਨੀ ਆ, ਐਨ ਜਾਮਣ ਵਰਗੀ ਕਾਲੀ ਆ। ਹੈ ਕਿਆ ਬਾਤ ਆ ਸੱਜਣੋ, ਮਗਰ ਵੀ ਕੱਟੀ ਤੇ ਦੂਜਾ ਸੂਆ ਝੋਟੀ ਆ ਤੇ ਥਣ ਲੇਵੇ ਦੀ ਕੁਆਲਿਟੀ ਸੱਜਣੋ ਚੈੱਕ ਕਰ ਲਓ।
ਬਿਲਕੁਲ ਬਾਈ ਜੀ। ਇਧਰ
ਤੇ ਇੱਥੋਂ ਬੈਕ ਸਾਈਡ ਤੋਂ ਵੀ ਵੇਖੋ, ਕੀ ਕਹਿਣੇ, ਐਨ ਸੂਲ ਤੱਕ ਲੇਵਾ ਜਾਂਦਾ ਕਰਮ ਵਾਲੀ ਦਾ। ਬਹੁਤ ਚੰਗਾ ਦੁੱਧ ਪਾਊਗੀ ਬਾਈ। ਆਪਣੇ ਆਈਡੀਏ ਨਾਲ ਕਿੰਨਾ ਦੁੱਧ ਕਰਮ ਵਾਲੀ ਪਾ ਦੂਗੀ ਇਹ?
ਦੇਖੋ ਬਾਈ ਜੀ, ਦੁੱਧ ਤਾਂ ਇਹਨੂੰ ਪੰਦਰਾਂ ਤੋਂ ਬਾਹਰ ਦੇਣਾ ਚਾਹੀਦਾ।
ਚਾਹੀਦਾ, ਕੋਈ ਸ਼ੱਕ ਨਹੀਂ। ਐਡੀ ਮੱਝ ਬਣੀ ਦਾ ਕੀ ਫਾਇਦਾ ਇਹਦਾ ਜੇ ਇੰਨਾ ਦੁੱਧ ਬਣਾ ਦਿੱਤਾ ਇਹਨੇ।
ਬਿਲਕੁਲ ਜੀ ਬਿਲਕੁਲ, ਕਿਉਂਕਿ ਹੁਣ ਵੀ ਦੁੱਧ ਜਿੰਨਾ ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ ਤਾਜੀ ਸੂਈ ਦੇ ਲਈ, ਗਿਆਰਾਂ ਕਿਲੋ ਜੇ ਦੁੱਧ ਹੈ ਤੇ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦਊਗੀ ਬਾਈ ਜੀ।
ਤੇ ਸ਼ਾਹ ਜੀ ਇਹਦਾ ਰੇਟ ਫਿਰ?
ਇਹਦਾ ਰੇਟ ਬਾਈ ਜੀ ਹੈਗਾ, ਰੱਬ ਤੁਹਾਡਾ ਭਲਾ ਕਰੇ, ਵੀ ਇੱਕ ਲੱਖ ਪੈਂਤੀ ਹਜ਼ਾਰ, ਤਿੰਨ ਹਜ਼ਾਰ ਛੋਟ ਕਰਾਂਗੇ, ਇੱਕ ਬੱਤੀ ਦੀ ਝੋਟੀ ਦੇ ਦਿਆਂਗੇ।
ਠੀਕ ਆ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਦੇ ਦਿਆਂਗੇ, ਜਿਹੜੀ ਆਪਾਂ ਵਿਖਾ ਦੀ ਛੇ ਨੰਬਰ ਤੇ ਕੱਟੀ, ਦੂਜਾ ਸੂਆ।
ਹਾਂਜੀ ਬਿਲਕੁਲ ਜੀ ਬਿਲਕੁਲ, ਇਹਦੇ ਵਿੱਚੋਂ ਵੀ ਆਪਾਂ ਮਾਣ ਤਾਨ ਕਰ ਦਿਆਂਗੇ, ਕੋਈ ਚੱਕਰ ਨਹੀਂ।
ਉਹਦਾ ਭੈਣਾ ਭਰਾ ਦੱਸਣਗੇ ਆਪਣੇ ਹਨਾ।
ਬਿਲਕੁਲ ਹਾਂਜੀ।
ਲਓ ਵੀ ਸੱਜਣੋ, ਜੈਂਤੀਪੁਰ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਚੋਧਰੀ dairy farm ਵਾਲੇ ਭਰਾਵਾਂ ਦੀ। ਮੇਲ ਪਹਿਲੀ ਵਾਰੀ ਹੋਇਆ ਤੇ ਪਰ ਟੌਪ ਦੇ ਨਗੀਨੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਏ ਆ। ਕੋਈ ਐ ਨਹੀਂ ਗੱਲ, ਜਿਹਦਾ ਚੰਗੀਆਂ ਝੋਟੀਆਂ ਰੱਖਣ ਦੇ ਸ਼ੌਕੀਨ ਆ ਤੇ ਜਰੂਰ ਕਨੈਕਟ ਕਰ ਲਿਓ, ਕਿਉਂਕਿ ਚੰਗੀ ਚੀਜ਼ ਤੇ ਸੱਜਣੋ ਥੋੜੇ ਪੈਸੇ ਦਾ ਖਰਚਣੇ ਪੈਣੇ ਆ, ਕਿਉਂਕਿ ਘਰੇ ਖੜੀਆਂ ਵੀ ਤੁਹਾਨੂੰ ਦੱਸਣਗੀਆਂ ਕਿ ਯਾਰ ਘਰੇ ਆਪਾਂ ਮੱਝ ਰੱਖੀ ਹੋਈ ਆ।
ਝੋਟੀਆਂ ਦੋ ਨਾ ਅੰਦਰ ਵੱਡੀਆਂ ਝੋਟੀਆਂ ਹੈਗੀਆਂ ਦੋ ਹੋਰ ਅੰਦਰ।
ਠੀਕ ਆ,
ਹਾਂਜੀ, ਉਹ ਬਾਹਰ ਆਪਾਂ ਕੱਢੀਆਂ ਜਗ੍ਹਾ ਤੋਂ ਕਰਕੇ ਲਾ ਲਓ ਨਾਲੋਂ ਤੇ ਅੰਦਰ
ਉਹ ਉਹ ਵੀ ਮਤਲਬ ਆਪਾਂ ਜੇ ਕੋਈ ਭੈਣ ਭਰਾ ਫੋਨ ਲਾਵੇ ਤਾਂ ਹੁਣ ਵਿਖਾ ਦਈਏ।
ਆਪਾਂ ਹਾਂ ਵਿਖਾ ਦਿੰਦੇ ਇਦਾਂ ਹੀ। ਹਾਂਜੀ ਹਾਂਜੀ, ਇਦਾਂ ਵਿਖਾ ਦਿੰਦੇ ਜੀ।
ਕਿਆ ਬਾਤ ਆ, ਕੱਟੀ ਵੇਖੋ ਜਿਹੜੀ ਮੈਂ ਤੁਹਾਨੂੰ ਪਹਿਲੇ ਨੰਬਰ ਤੇ ਸਟਾਰਟਿੰਗ ਦੇ ਵੀਡੀਓ 'ਚ।
ਬਾਈ ਜੀ, ਇਹ ਤਾਂ ਮੈਂ ਇੱਕ ਗੱਲ ਕਹਿਣਾ ਆ, ਇਹ ਕੱਟੀ ਦਾ ਚਲੋ ਬਾਕੀ ਕਰਮ ਵਾਲੀ ਜਿਹਦੇ ਘਰੇ ਜਾਣੀ ਆ ਦਾਣਾ ਪਾਣੀ, ਪੰਦਰਾਂ ਕਿਲੋ ਦੁੱਧ ਮੈਂ ਗਰੰਟੀ ਵਾਲੀ ਆਪਾਂ ਗੱਲ ਕਰਕੇ ਦੇ ਦਾਂਗੇ, ਬਿਲਕੁਲ ਦੇ ਦਾਂਗੇ ਆਪਾਂ।
ਹਾਂ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਯਾਰ, ਕਾਪੀ ਤੇ ਲਿਖ ਕੇ ਲੈ ਜੇ ਅਗਲਾ।
ਫਿਰ ਮੇਰੀ ਇੱਕ ਹੋਰ ਮੈਂ ਇੱਕ ਗੱਲ ਦੱਸ ਦਿੰਦਾ ਸਾਰਿਆਂ ਨੂੰ, ਕਈ ਵੀਰ ਭਰਾ ਵੀਡੀਓ ਤੇ ਪਸ਼ੂ ਮੰਗਾਉਂਦੇ ਆ, ਠੀਕ ਹੈ ਜੀ, ਉਹ ਝੱਕਦੇ ਆ ਵੀ ਕਿਤੇ ਦੁੱਧ ਘੱਟ ਆ, ਥਣ ਘੱਟ ਆ ਜਾਂ ਕੁਛ ਹਨਾ, ਸੌ ਗੱਲਾਂ ਨੇ।
ਹਾਂਜੀ,
ਆਪਾਂ ਇਹ ਗੱਲ ਕਹਿ ਦਿੰਦਾ, ਮੈਂ ਤਾਂ ਹਰ ਵੀਡੀਓ 'ਚ ਪਹਿਲਾਂ ਵੀ ਮੇਰੀਆਂ ਵੀਡੀਓ ਵੇਖਿਓ, ਮੈਂ ਉਹਦੇ ਵਿੱਚ ਕਹਿੰਦਾ ਵੀ ਸਾਡੇ ਤੋਂ ਜਿਹੜਾ ਬੰਦਾ ਪਸ਼ੂ ਮੰਗਾ ਲੂਗਾ ਨਾ, ਸਾਨੂੰ ਪੈਸੇ ਪਾਉਣ ਦੀ ਲੋੜ ਨਹੀਂ।
ਹਾਂ
ਪਹਿਲਾਂ ਉਹਨੂੰ ਆਪਣੇ ਘਰੇ ਚਵਾਈ ਕਰ ਲੇ।
ਠੀਕ ਆ।
ਜੇ ਮੈਂ ਝੋਟੀ ਦਾ ਦੁੱਧ ਬਾਰਾਂ ਕਿਲੋ ਦੱਸਿਆ, ਆਪਣੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੇ।
ਇੱਕੋ ਮਿੰਟ, ਇੱਥੇ ਗੱਲ ਕੱਟਣ ਲੱਗਾ ਤੇਰੀ। ਇਹ ਆਪਾਂ ਨਾ ਦੁਬਾਰਾ ਆ ਕੇ ਗੱਲ ਰਿਪੀਟ ਕਰਕੇ ਸ਼ੁਰੂ ਚ ਲਾਵਾਂਗੇ।
ਠੀਕ ਹੈ,
ਹਾਂ, ਇਹ ਮਗਰ ਕਿਹਨੇ ਸੁਣਨੀ ਆਪਣੀ?
ਸਹੀ ਗੱਲ ਹੈ, ਪਹਿਲਾਂ ਕਹੀਏ
ਹਾਂ, ਆਪਾਂ ਸਟਾਰਟਿੰਗ ਚ ਲਾਵਾਂਗੇ, ਇਹ ਪੁਆਇੰਟ ਆ। ਇਹ ਇਹ ਵੀ ਦਿਖਾਉਣੀ ਆ,
ਜਾ ਜਾ ਗੋਹਾ ਖਿੱਚਦਾ ਫਿਰ।
ਕੋਈ ਗੱਲ ਨਹੀਂ।
ਨਹੀਂ ਨਹੀਂ, ਮਾੜਾ ਡੰਗਰ ਸਾਫ਼ ਤੇ ਹੋਵੇ ਜੇ ਦਿਖਾਉਣਾ ਅੱਜ।
ਤੇ ਵੀਰ ਨੇ ਜਿਵੇਂ ਦੱਸਿਆ ਵੀ ਭਰਾ ਹਰਾਂ ਦਾ ਦੁੱਧ ਦਾ ਕੰਮ ਆ, ਕਰ ਲੋ ਚੈੱਕ। ਇੱਧਰ ਚਵਾਈ ਚੱਲੀ ਜਾਂਦੀ ਆ, ਆਹ ਮਈਆਂ ਦੀ ਚਵਾਈ ਹੋ ਗਈ ਤੇ ਆਹ ਦੋ ਝੋਟੀਆਂ ਤੁਹਾਨੂੰ ਵਿਖਾਉਣੀਆਂ, ਥੋੜੀਆਂ ਜਿਹੀਆਂ ਸਾਫ਼ ਸੂਫ ਕਰ ਲਈਏ, ਇੱਥੇ ਥੋੜੀ ਜਿਹੀ ਰੋਸ਼ਨੀ ਪੈਂਦੀ ਆ ਜ਼ਰੂਰ। ਸੱਜਣੋ, ਇੱਕ ਆਹ ਝੋਟੀ ਦਾ ਵੇਖਿਓ, ਵਿਰਲਾਂ ਵਰਲਾਂ ਲੱਗੀਆਂ, ਕੀ ਕਹਿਣੇ। ਇਹ ਅੰਦਰ ਖੜੀ ਸੀ, ਸੋਚਿਆ ਵੀ ਤੁਹਾਡੇ ਨਾਲ ਵੀਰ ਕਹਿੰਦਾ ਸਾਂਝੀ ਕਰ ਦਈਏ,
ਇਹਦਾ ਦੁੱਧ ਤਿਆਰ ਕਰੀ ਜਾਂਦਾ ਬਾਈ ਜੀ, ਤਾਂ ਕਰਕੇ ਨਾ ਇਹ ਝੋਟੀ।
ਵੀ ਪਹਿਲਾਂ ਮਨ ਸੀਗਾ ਵੀ ਰਹਿਣ ਦਈਏ, ਹੈਂ ਵੀ ਤਿਆਰ ਦੁੱਧ ਕਰਕੇ ਵੇਚਾਂਗੇ।
ਹਾਂ, ਨਹੀਂ ਨਹੀਂ, ਮੇਰਾ ਦੁੱਧ ਤਿਆਰ ਕਰੀ ਜਾਂਦਾ ਇਹਨਾਂ ਦਾ। ਝੋਟੀ ਥੱਲੇ ਦੁੱਧ ਹੈਗਾ ਸਤਾਰਾਂ ਕਿਲੋ।
ਹੁਣ ਇਹਦੇ ਕੋਲੇ ਕਿਆ ਬਾਤ ਆ, ਜਿਉਂਦੀ ਰਵੇ ਯਾਰ।
ਹਾਂਜੀ,
ਸਤਾਰਾਂ ਕਿਲੋ ਦੁੱਧ ਆ ਸੱਜਣੋ। ਸੂਆ ਕਿਹੜਾ?
ਦੂਜਾ ਛੇ ਦੰਦ ਆ ਮੂੰਹ।
ਕਿਆ ਬਾਤ, ਦੂਜਾ ਸੂਆ, ਛੇ ਦੰਦ।
ਕੱਟੀ ਕੀ ਆ ਉਹ ਦੋਂਦੀ ਕੱਟੀ ਨੇ ਸਾਢੇ ਸੋਲਾਂ ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਦਿੱਤਾ ਆ। ਆਪਣੇ ਸੱਜਣਾ ਕੋਲੋਂ ਝੋਟੀ ਲੈ ਕੇ ਆਏ ਆਪਾਂ ਹਿਸਾਰ ਤੋਂ।
ਕਿਆ ਬਾਤ ਆ ਯਾਰ ਬਾਈ, ਬਹੁਤ ਕੱਟੀ ਚੰਗੀ ਤੇਰੀ ਇਹ ਵੀ।
ਵੇਖੋ, ਚੈੱਕ ਕਰੋ, ਚੈੱਕ
ਵੇਖੋ ਸੱਜਣੋ, ਬੰਨੀ ਫਿਰਦੀ ਨਾ ਮੱਲਾਂ ਵਾਂਗੂ ਥੱਲਿਓਂ ਪੰਡਾਂ ਲੇਵੇ ਦੀਆਂ ਕਰਮਾਂ ਵਾਲੀ, ਕਿਆ ਬਾਤਾਂ। ਇਹਦਾ ਅੰਦਰ ਰਹਿ ਜਾਣੀ ਸੀ ਜੇ ਤੂੰ ਨਾ ਕਹਿੰਦਾ ਯਾਰ, ਐਡਾ ਹੀਰਾ ਝੋਟੀ ਬੰਨੀ ਬੈਠਾ।
ਹਮ ਅੰਦਰ ਮੈਂ ਤਾਂ ਕਰਕੇ ਹੀ ਨਾ ਇਹ
ਤੇ ਵਿਖਾਈਏ ਤਾਂ ਸਹੀ।
ਇਹ ਮਾਲ ਸਾਡਾ ਵੱਡੀਆਂ ਝੋਟੀਆਂ ਨਾਲੋਂ ਭੇਜੀ ਦਾ ਜੰਮੂ ਫੜ ਤੇ।
ਠੀਕ ਆ, ਜੰਮੂ ਜਾਂਦੀਆਂ ਇਹ ਰਾਣੀਆਂ।
ਹਾਂ,
ਤੇ ਬਾਈ ਇਹ ਦੁੱਧ ਤੇਰੇ ਹਿਸਾਬ ਨਾਲ ਹੁਣ ਕਿੰਨ?
ਦੁੱਧ ਬਾਈ ਜੀ, ਦੁੱਧ ਦੇ ਥੱਲੇ ਝੋਟੀ ਥੱਲੇ ਸਤਾਰਾਂ ਕਿਲੋ ਆ ਹੁਣ।
ਠੀਕ ਆ,
ਠੀਕ ਆ, ਹੁਣ ਵੀਡੀਓ ਤੁਹਾਡੀ ਲੰਬੀ ਨਹੀਂ, ਚੋਈ ਮੈਂ ਹੁਣੇ ਕਰ ਦੇਣੀ ਹੁੰਦੀ, ਪਰ ਛੱਡ ਦੇ, ਛੱਡ ਦੇ, ਛੱਡ।
ਨਹੀਂ ਨਹੀਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਸਹੀ ਆ ਤੇਰੀ ਗੱਲ।
ਆ ਵੇਖੋ,
ਤੇ ਸਤਾਰਾਂ ਕਿਲੋ ਦੁੱਧ ਕਰਮ ਵਾਲੀ ਰਾਣੀ ਕੋਲੇ।
ਅਜੇ ਪੰਦਰਾਂ ਦਿਨ ਝੋਟੀ ਨੂੰ ਸੂਈ, ਪੰਦਰਾਂ ਹੋ ਗਏ, ਸੋਲਾਂ ਦਿਨ ਹੋ ਗਏ ਹੋਣਗੇ। ਆ ਪੁੱਤ ਓਏ ਆ ਜਾ, ਆ ਦੇਖੋ, ਚੈੱਕ ਕਰੋ।
ਠੀਕ ਆ,
ਹਲ ਪੁੱਤ, ਰੁਕ ਜਾ, ਆ ਜਾ, ਲੈ
ਵਾਕਿਆ ਹੀ ਸੱਜਣੋ ਐਂ ਕਰਾਉਂਦੇ ਆ ਤਸੱਲੀ ਜੈਤੀਪੁਰ ਵਾਲੇ।
ਹੈਗੀ ਆ
ਕਿਉਂ ਚੋਧਰੀ dairy ਫਾਰਮ ਵਾਲੇ ਐ ਕੋਈ ਕੱਚ ਨਹੀਂ ਛੱਡਦੇ ਪਏ ਵੀ ਕੋਈ ਐ ਨਾ ਭੈਣ ਭਰਾ ਕੇ ਕਹਦੇ ਵੀ ਆਹ ਚੀਜ਼ ਦੱਸੀ ਸੀ ਤੇ ਨਿਕਲੀ ਨਹੀਂ।
ਉਹ ਤਾਂ ਬੰਦ।
ਤੇ ਸ਼ਾਹ ਜੀ ਇਹਦੇ ਕੋਲੇ ਬੱਚਾ ਕੀ ਆ ਕਰਮ ਵਾਲੀ ਕੋਲੇ?
ਬੱਚਾ ਜੱਜ ਕੱਟਾ ਇਹਦੇ, ਕੱਟਾ ਬਾਈ ਜੀ ਥੱਲੇ। ਟਾਈਮੋ ਟਾਈਮ ਆ ਇਹ, ਕੋਈ ਮਤਲਬ ਕੋਈ ਕਈ ਬੰਦੇ ਵੀ ਮੇਰੇ ਭਰਾ ਕਹਿਣਗੇ ਕਈ ਵੀ ਆਇਓ ਰੱਬਾ, ਖਰੇ ਏਕੜਾ ਲਾਇਆ, ਖਰੇ ਚੋਈ ਨਹੀਂ, ਖਰੇ ਟੈਮੋ ਟਾਈਮ ਹਨਾ।
ਕੱਟਾ ਇਹਦੇ। ਨਹੀਂ ਨਹੀਂ ਵੀਰੇ, ਚਵਾਈਆਂ ਦਾ
ਇਹ ਟੈਮੋ ਟਾਈਮ ਚਵਾਈ ਆ ਜੀ ਝੋਟੀਆਂ ਦੀ, ਕੋਈ ਉਹ ਨਹੀਂ, ਅੱਧਾ ਘੰਟਾ ਘੰਟਾ ਜ਼ਰੂਰ ਲੇਟ ਕਰ ਸਕਦੇ ਆਪਾਂ।
ਵਾਕਿਆ ਹੀ ਵੇਖੋ ਏ ਸੱਜਣੋ, ਕਿਆ ਬਾਤਾਂ। ਤੇ ਸ਼ਾਹ, ਇਹਦਾ ਰੇਟ ਹੁਣ ਪੁੱਛ ਲਈਏ ਫਿਰ ਆਪਾਂ।
ਰੇਟ ਇਹਦਾ ਮੈਨੂੰ ਦੁੱਧ ਤਿਆਰ ਕਰੀ ਜਾਂਦਾ ਆ, ਜੇ ਕੋਈ ਵੀਰ ਭਰਾ ਕਰੂਗਾ ਆਪਾਂ ਫੋਨ ਤੇ ਕਰ ਲਾਂਗੇ ਰਾਇ ਨਾਲ।
ਠੀਕ ਆ, ਹੈ
ਮੈਂ ਤੁਹਾਨੂੰ ਦੱਸਾਂ ਵੀ ਜੇ ਕੋਈ ਬੰਦੇ ਨੂੰ ਚਾਹਵਾਨ ਹੋਇਆ ਫੋਨ ਕਰ ਲਏ, ਆਪਾਂ ਕਰ ਲਾਂਗੇ ਗੱਲ ਉਹਦੇ ਨਾਲ।
ਓਕੇ, ਫੋਨ ਤੇ ਕਰਾਂਗੇ ਰੇਟ ਇਹਦਾ।
ਹਾਂ ਹਾਂਜੀ, ਕਿਉਂਕਿ ਮੈਂ ਇਹ ਝੋਟੀਆਂ ਦਾ ਦੁੱਧ ਤਿਆਰ ਕਰੀ ਜਾਂਦਾ।
ਓਕੇ, ਕੋਈ ਸ਼ੱਕ ਨਹੀਂ ਵੀਰੇ।
ਆਹ ਝੋਟੀ ਵੇਖ ਲਓ, ਆ ਜਾਓ, ਇਹ ਵੀ ਛੇ ਦੰਦ ਝੋਟੀ।
ਮੈਂ ਤਾਂ ਇੱਕੋ ਮਿੰਟ ਆ ਗਿਆ। ਵੇਖਿਓ ਸੱਜਣੋ, ਬਹੁਤ ਕੱਟੀ ਚੰਗੀ ਵੱਡੀ ਝੋਟੀ ਤੁਹਾਨੂੰ ਵਿਖਾਤੀ ਯਾਰ। ਤੇ ਆਹ ਚੀਜ਼ਾਂ ਬਹੁਤ ਸੱਜਣੋ ਘੱਟ ਮਿਲਦੀਆਂ, ਜਿਹੜੀਆਂ ਇੰਨੀਆਂ ਇੰਨੀਆਂ ਵਿਰਲਾਂ ਲੱਗੀਆਂ ਨਾ ਇਹਨੂੰ। ਜਦੋਂ ਚੋਇਆ ਕਰੋਗੇ ਤੇ ਐ ਨੀਂਦ ਆਇਆ ਕਰੂ।
ਛੱਡ ਦੇ ਬੱਚਾ ਥੱਲੇ।
ਤੇ ਫੋਨ ਤੇ ਰੇਟ ਹੋਣਾ ਆ।
ਆਹ ਕੱਟਾ ਦੇਖ ਲਓ ਕੋਈ।
ਇਹਦੇ ਕੋਲੇ ਕੱਟਾ, ਕਿਆ ਬਾਤ ਆ।
ਚੋਣਾ ਬਹੁਤ ਵਧੀਆ ਬਾਈ, ਆ ਵੇਖੋ।
ਹਾਂ, ਥਾਣੀ ਬਾਹਲਾ ਪਾਵਰ ਵਾਲਾ ਵੀਰੇ, ਥਾਣੀ ਬਾਹਲੀ ਪਾਵਰ ਵਾਲਾ ਲੱਗਾ ਇਹਨੂੰ।
ਇਹਦਾ ਇਦਾਂ ਹੀ ਬਹਿ ਜਾਂਦਾ ਬੱਚੇ ਤੋਂ ਬਿਨਾਂ ਬੇਸ਼ੱਕ ਇਹਦੇ ਥੱਲੇ।
ਤੇ ਆਹ ਕੱਟੀ ਕਿਵੇਂ ਆ ਸ਼ਾਹ ਜੀ?
ਇਹਦੇ ਇਹ ਬਈ ਜੀ ਛਿੱਗੀ ਮੂੰਹ ਹੋਏ ਆ, ਖੋਲੀ ਯਾਰ।
ਮੂੰਹ ਛਿੱਗੀ, ਕਿਆ ਬਾਤ ਆ।
ਹਾਂ, ਆ ਝੋਟੀ ਅੰਦਰ ਬੱਚਾ ਲੱਗ ਗਿਆ ਸੀ, ਥੋੜੀ ਧਾਰਾਂ ਪਾਈ ਅੰਦਰ ਬੰਨਿਆ ਬੱਚਾ, ਥੋੜੀ ਅੰਗੀ ਜਾਂਦੀਆਂ ਬਾਹਰ।
ਮੂਰੇ ਬੰਨਤਾ ਸੀ ਹਨਾ।
ਹਾਂ, ਅੰਗੀ ਜਾਂਦੀਆਂ ਸੀ, ਛੱਡਤੀ ਤੇ ਬੱਚੇ ਨੇ ਮੂੰਹ ਲਾ ਲਿਆ।
ਤੇ ਇਹਦੇ ਕੋਲੇ ਦੁੱਧ
ਦੁੱਧ ਦੇ ਥੱਲੇ ਹੋਊਗਾ ਬਾਈ ਜੀ ਪੰਦਰਾਂ ਕਿਲੋ।
ਓਕੇ, ਜਿਹੜਾ ਕੰਡੇ ਤੇ ਆ ਜੇ
ਹਾਂ, ਚੌਦਾਂ ਕਿਲੋ ਤੋਂ ਬਾਹਰ ਮੰਨ ਕੇ ਚੱਲੋ, ਸਾਢੇ ਚੌਦਾਂ ਵਜੇ, ਪੌਣੇ ਪੰਦਰਾਂ ਵਜੇ।
ਵੀ।
ਤੇ
ਯਾਰ ਮੈਂ ਇੱਕ ਗੱਲ ਤੇਰੀ ਟੋਕਦਾ ਵੀ ਹਰਿਆਣੇ ਜਾਣ ਦੀ ਲੋੜ ਨਹੀਂ ਜੇ ਮਈਆਂ ਚੰਗੀਆਂ ਭਾਲਦੇ ਆ ਤਾਂ ਸੱਜਣ ਪੈਸੇ ਪਾ ਕੇ ਜੇਬ 'ਚ ਤੇ ਚੋਧਰੀ dairy farm ਵਾਲਿਆਂ ਕੋਲੇ ਆ ਜਾਣ ਹਨਾ।
ਵੀਰ ਜੀ ਹਰਿਆਣੇ ਦੇ ਵਿੱਚ ਬਿਲਕੁਲ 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 ਜੀ, ਆਪਾਂ ਵਿਸਾਖੀ ਦੀਵਾਲੀ ਵੀ ਮਾਲ ਲਿਆਈਦਾ ਚੰਗਾ।
ਕਿਆ ਬਾਤ ਆ, ਕੋਈ ਸ਼ੱਕ।
ਪੁਰਾਣੀਆਂ ਵੀਡੀਓ ਵੀਰ ਵੇਖ ਜਿਨ੍ਹਾਂ ਨੇ ਵੇਖੀਆਂ, ਵਿਸਾਖੀ ਦੇ ਮਾਲ ਬਹੁਤ ਟੌਪ ਦਾ ਲਿਆਂਦਾ ਸੀ।
ਓਕੇ, ਰੇਟ ਇਹਦਾ ਵੀ ਫੋਨ ਤੇ ਕਰਨਾ?
ਤੇ ਹੁਣ ਇਹ ਵੀ ਝੋਟੀਆਂ ਚੰਗੀਆਂ ਨੇ ਹਰਿਆਣੇ। ਰੇਟ ਲਗਭਗ ਫੋਨ ਤੇ ਕਰ ਲਾਂਗੇ ਇਹਦਾ ਵੀ, ਕਿਉਂਕਿ ਦੁੱਧ ਵੇਖੋ ਭਾਈ ਜੀ, ਇਹ ਮਸਲਾ ਪਤਾ ਕੀ ਆ, ਹਰ ਇੱਕ ਜ਼ਿਮੀਂਦਾਰ ਸਰ ਵੀਰ ਭਰਾ ਅਠਾਰਾਂ ਵੀਹ ਕਿਲੋ ਵਾਲੀ ਖਰੀਦਣ ਵਾਲੇ ਨਹੀਂ ਹੁੰਦੇ ਕੋਈ, ਹਨਾ।
ਹਾਂਜੀ, ਨਹੀਂ ਹੁੰਦੇ ਵਾਕਿਆ।
ਬਹੁਤਿਆਂ ਬੰਦਿਆਂ ਨੂੰ ਵੀਰ ਹੁੰਦਾ ਵੀ ਪੈਸੇ ਘੱਟ ਖਰਚੀ, ਆਪਾਂ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਲੈ ਲਈਏ, ਠੀਕ ਹੈ ਨਾ।
ਲੈ ਲਈਏ।
ਇਹਨਾਂ ਝੋਟੀਆਂ ਹਾਂਜੀ, ਤਾਂ ਕਰਕੇ ਆਪਾਂ ਦੁੱਧ ਤਿਆਰ ਕਰੀ ਜਾਂਦੇ ਇਹਨਾਂ ਦਾ ਜਿੰਨਾ ਕੁ ਹੋ ਗਿਆ ਲਗਭਗ।
ਇਹਦਾ ਸ਼ੌਂਕ ਵਾਲੇ ਸੱਜਣਾ ਨੇ ਤੰਦ ਪਾਉਣੇ ਆ। ਠੀਕ ਆ। ਇਹ ਸੂਆ ਦੂਜਾ ਹੀ ਕੱਟੀ
ਦੂਜਾ ਹੀ ਸੂਆ ਪੱਕਾ ਇਹ ਜੀ, ਇਹਦੇ ਇਹ ਇਹ ਸੂਈ ਨੂੰ ਇਹਨੂੰ ਅੱਜ ਗਿਆਰਾਂ ਬਾਰਾਂ ਲਗਭਗ ਹੋ ਗਏ ਦਿਨ।
ਗਿਆਰਾਂ ਬਾਰਾਂ। ਬੱਚਾ ਕੱਟਾ ਕਿ ਕੱਟੀ ਇਹਦੇ ਕੋਲੇ?
ਹਾਂਜੀ, ਬੱਚਾ ਕੱਟੀ ਕੱਟੀ ਹੈ ਬਾਈ ਜੀ, ਕੱਟੀ ਹੈ।
ਕਰੋ ਚੈੱਕ, ਕੱਟੀ ਇਹਦੇ ਕੋਲੇ। ਲਓ ਵੀ ਸੱਜਣੋ, ਐਡੀ ਝੋਟੀ ਦੇ ਮਗਰ ਜਦੋਂ ਕੱਟੀ ਆ ਜੇ ਨਾ ਉਦੋਂ
ਫਿਰ ਇਹਦਾ ਇਹਦਾ ਝੋਟੀ ਐਵੇਂ ਦੀ ਨਾ, ਇਹਦਾ ਆਪਾਂ ਨੂੰ ਰੱਸੇ ਰੁੱਸੇ ਬੰਨੇ ਫਿਰ ਚਾਲੂ ਹੁੰਦਾ ਕਿ ਵੇਖ ਬਰੀਕੀਆਂ ਬਰੀਕੀਆਂ ਦੇ ਵਿਰਸਾ ਬਾਥਾ ਜਿਹੜੀ ਕੁਆਲਿਟੀ ਹੈ ਨਾ ਇਹਦੇ, ਇਹ ਤੇ ਫਿਰ ਐਂ ਹੀ ਪਤਾ ਲੱਗੂਗੀ ਖੋਲ ਕੇ ਹੁਣ ਇਦਾਂ।
ਕਿਆ ਬਾਤ ਆ। ਵਾਕਿਆ ਹੀ ਵਾਕਿਆ ਹੀ ਸੱਜਣੋ, ਕੋਈ ਸ਼ੱਕ ਨਹੀਂ ਯਾਰ ਵੀਰੇ।
ਆਵੇ ਆਵੇ ਉਹ ਪੁੱਤ
ਆ ਜਾ ਪੁੱਤ, ਆ ਜਾ ਇਹਨੂੰ।
ਖੁੱਲੀ ਛੱਡ ਦਈਏ ਜਿੱਥੇ ਮਰਜੀ ਐ। ਫਿਰ ਇੱਕ ਹੋਰ ਗੱਲ ਆ, ਇੱਥੇ ਖੁੱਲੀ ਛੱਡ ਦੇ, ਰੁਕ ਜਾ, ਇੱਥੇ ਫੜੀ, ਇੱਥੇ ਰੋਕ, ਇੱਥੇ ਰੋਕ, ਇੱਥੇ ਰੋਕ ਕੱਟੀ, ਇੱਥੇ ਖੁੱਲੀ ਛੱਡ, ਆਵੇ ਏਦਾਂ ਹੀ ਛੱਡ ਦੇ ਬੱਚਾ, ਹਲ ਇਹ ਏਦਾਂ ਹੀ, ਏਦਾਂ ਹੀ,
ਨਹੀਂ ਠੀਕ ਆ।
ਏਦਾਂ ਹੀ ਬਸ।
ਵੇਖੋ ਸੱਜਣੋ, ਇਹ ਦੋ ਝੋਟੀਆਂ ਦੇ ਰੇਟ ਆ ਜਿਹੜੇ ਸੱਜਣੋ ਫੋਨ ਤੇ ਹੋਣਗੇ।
ਉੱਧਰ ਇੱਥੇ ਰੁਕ ਜਾ, ਇੱਥੇ ਰੁਕ ਜਾ, ਇੱਥੇ ਰੱਖ ਜਾ।
ਤੇ ਐਣੇ ਕਰ ਲਿਆ ਪਸਮਾ। ਵੇਖਿਓ ਠੋਕੇ ਕੱਲੇ ਇਹਨੇ ਕਰਮ ਵਾਲੀ ਨੇ, ਕਿਉਂਕਿ ਚੰਗੀ ਝੋਟੀ ਆ।
ਆ ਹੁਣੇ ਮੈਂ ਮਾੜਾ ਪਸਮਾ ਕੇ ਧਾਰਾ ਮਾਰ ਦਿੰਦਾ।
ਠੀਕ ਆ।
ਅਰੇ ਪੁੱਤ ਓਏ,
ਇਹਦੀ ਵੀਡੀਓ ਆਪਣੇ ਚੈਨਲ ਤੇ ਹੀ ਪਾ ਦੂੰਗਾ।
ਆ ਲੈ
ਇਹ ਤੇ ਥਣ ਤੋਂ ਮਾਰ ਲਾ ਦੇ ਬੰਦਾ।
ਆ ਲੈ,
ਵੇਖੋ ਸੱਜਣੋ,
ਇੱਥੇ ਹੀ ਬਸ ਪੈਰ ਗੱਡ ਲੈ ਜਿੱਥੇ ਕਰਮ ਵਾਲੀ ਨੇ ਕੱਢ ਲਏ ਬਸ। ਇਹ ਤਾਂ ਬਾਈ ਜਿਹੜਾ ਬਹੁਤਾ ਕੋਈ ਮੇਰਾ ਵੀਰ ਕੋਈ ਸ਼ੌਕੀਨ ਆ, ਜਿਹਨੇ ਡ- ਚੰਗੇ ਡ- ਜਾਨਵਰ ਸਾਹਮਣੇ ਰੱਖਣੇ ਆ ਨਾ, ਕੋਈ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਣਾ ਜਿਹਨੇ।
ਸਾਹਮਣੇ ਜਾਂ ਜਿਹਨੇ ਚੰਗੇ ਟੀਕੇ ਲਵਾ ਕੇ ਚੰਗੇ ਬੱਚੇ ਲੈਣੇ ਗਾਂ, ਹਨਾ, ਵੀ ਅਗਲਾ ਐ ਕਹਦੇ ਵੀ ਸਾਡੇ ਘਰੇ ਵੀਹ ਕਿਲੋ ਵਾਲੀ ਮੈਂਹ ਹੈਗੀ ਆ।
ਹਾਂ, ਇਹਦੇ ਮਗਰ ਬਿਲਕੁਲ ਬਾਈ ਜੀ।
ਸਿਆਣੀ ਗੱਲ ਆ। ਤੇ ਇੱਧਰ ਲਾਤੀ ਭਰਾ ਨੇ ਚਵਾਈ ਇਹਦੀ, ਵੇਖੋ ਮਗਰਲੇ ਥਣਾਂ ਦੀ ਚਵਾਈ, ਗਵਾਂਢੀਆਂ ਘਰੇ ਵਾਸ ਆਉਂਦੀ ਨਾ।
ਤੇ ਆਪਾਂ
ਵੇਖੋ ਕਰਮ ਵਾਲੀ ਨੂੰ ਲੱਗੀ।
ਪਰਾਂ ਓਏ, ਪਰਾਂ ਚੱਲ ਚੱਲ, ਮੈਂ
ਵੀਰੇ ਅਗਲਿਆਂ ਤੋਂ ਵੀ ਮਾਰੀ ਧਾਰਾਂ। ਉਹ ਆਂਹਦਾ ਤੂੰ ਛੱਡ, ਮੈਂ ਕਰਾਉਣਾ ਇਹਦੀ ਤਸੱਲੀ। ਨਹੀਂ ਠੀਕ ਆ ਬਾਈ,
ਉੱਥੇ ਬੰਦ ਬੱਚਾ, ਲੈ ਚੋਦੇ ਉਹਨੂੰ ਵੀ। ਹਾਂ ਲੈ ਬਾਈ,
ਹੋਈ ਮਾੜੀ ਜਿਹੀ ਸਾਈਡ ਤੇ ਵੀਰੇ, ਹਿੱਲ ਨਾ ਜਾਵੇ। ਮੈਂ ਆ ਗਈ ਦੂਜੀ ਮਗਰ।
ਨਹੀਂ ਚੱਕਰ ਹੀ ਕੋਈ ਨਹੀਂ।
ਅਗਲੇ ਥਣਾਂ ਦੀ ਚਵਾਈ, ਮਗਰਲਿਆਂ ਦੀਆਂ ਮਾਰੀ ਮੇਰਾ ਭਰਾ।
ਉਹ ਪਾਣ ਨੂੰ ਲੈ ਬੰਨ।
ਵੇਖੋ ਸੱਜਣੋ, ਵਾਕਈ ਜਿਹੜੀ ਚੀਜ਼ਾਂ ਦੁੱਧ ਵਾਲੀਆਂ ਉਹ ਦੱਸ ਹੀ ਦਿੰਦੀਆਂ। ਤੇ ਇਹਨੇ ਵੀ ਪਸਮਾ ਪਸਮੂ ਕਰ ਲਿਆ। ਵੀਡੀਓ ਤੁਹਾਡੀ ਲੰਮੀ ਹੋ ਗਈ ਆ ਤੇ ਪਰ ਸੱਜਣੋ ਜਦੋਂ ਖੋਲ ਕੇ ਵੇਖੋਗੇ ਇੰਟਰਸਟ ਤੁਹਾਡਾ ਜੁੜਿਆ ਰਹੂਗਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।
ਆਹ ਦੱਸਦੀ ਆ।